ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ ਖਾਲਸਾ ਜੀ। ਸਤਿਗੁਰੂ ਦੀਨ ਦੁਨੀ ਦੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਆਪ ਨਿਰੰਕਾਰ ਦਾ ਸਰੂਪ ਸਤਿਗੁਰੂ ਸ਼ਬਦ ਅਵਤਾਰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਸ਼ਰਨ ਵਿੱਚ ਆਇਆਂ, ਜਿਨ੍ਹਾਂ ਦੇ ਚਰਨਾਂ ਨੂੰ ਅਰਾਧਿਆਂ, ਪੂਜਿਆਂ, ਧਿਆਇਆਂ ਖਾਲਸਾ ਜੀ, ਮਨ ਦੀ ਮੈਲ ਉਤਰ ਜਾਂਦੀ ਹੈ, ਪਵਿੱਤਰਤਾ ਆ ਜਾਂਦੀ ਹੈ, ਸਾਰੇ ਵਿਕਾਰ ਨੱਸ ਜਾਂਦੇ ਹਨ, ਹਰ ਪ੍ਰਕਾਰ ਦੇ ਜਿਹੜੇ ਦੁੱਖ ਦਲਿੱਦਰ ਨੇ ਖਾਲਸਾ ਜੀ, ਜਿਸ ਪਰਮੇਸ਼ਰ ਦੀ ਸ਼ਰਨ ਬੈਠਿਆਂ, ਮਹਾਰਾਜ ਦੇ ਕੋਲ ਬੈਠਿਆਂ, ਗੋਦ ਵਿੱਚ ਸਜਿਆਂ ਸਭ ਕੁਝ ਨੱਸ ਜਾਂਦਾ ਹੈ। ਤਿੰਨਾਂ ਸਤਿਗੁਰਾਂ ਨੂੰ ਸਦਾ ਨਮਸਕਾਰ ਹੈ। ਐਸੇ ਸਤਿਗੁਰੂ ਦੀਨ ਦੁਨੀ ਦੇ ਪਾਤਸ਼ਾਹ, ਜਿਨ੍ਹਾਂ ਦੀ ਕਿਰਪਾ ਸਦਕਾ ਦਿਨ ਚੜ੍ਹਦਾ ਹੈ, ਖੁਸ਼ੀਆਂ ਨਾਲ ਲੰਘਦਾ ਹੈ, ਜਿਨ੍ਹਾਂ ਦੀ ਕਿਰਪਾ ਸਦਕਾ ਸੰਧਿਆ ਆਉਂਦੀ ਹੈ, ਰੈਣ ਆਉਂਦੀ ਹੈ, ਮਹਾਰਾਜ ਦੀ ਕਿਰਪਾ ਸਦਕਾ ਸੁੱਖ ਸ਼ਾਂਤੀ ਨਾਲ ਲੰਘਦੀ ਹੈ। ਐਸੇ ਸਤਿਗੁਰਾਂ ਨੂੰ ਨਮਸਕਾਰ ਕਰੀਏ ਖਾਲਸਾ ਜੀ, ਐਸੇ ਸਤਿਗੁਰਾਂ ਨੂੰ ਧੰਨ ਧੰਨ ਕਹੀਏ, ਜਿਸ ਨਾਲ ਮੁਖ ਪਵਿੱਤਰ ਹੋਵੇ। ਮਹਾਰਾਜ ਦੀ ਕਿਰਪਾ ਸਦਕਾ ਆਪਣੇ ਜਿਹੜੇ ਪੁੱਠੇ ਹੋਏ ਕਰਮ ਨੇ ਸਿੱਧੇ ਹੋ ਜਾਣਗੇ। ਐਸੇ ਸਤਿਗੁਰਾਂ ਦੇ ਦਰਾਂ ਤੇ ਸੇਵਾ ਕਰੀਏ, ਸੰਗਤ ਦੀ ਸੇਵਾ ਕਰੀਏ, ਗੁਰਸਿੱਖਾਂ ਦੀ, ਗੁਰਮੁਖਾਂ ਪਿਆਰਿਆਂ ਦੀ ਸੰਗਤ ਕੀਤਿਆਂ ਖਾਲਸਾ ਜੀ ਸੁੱਖ ਪ੍ਰਾਪਤ ਹੁੰਦਾ ਹੈ। ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਦੇ ਸਨਮੁਖ ਸਿੱਖ ਰਹਿੰਦੇ ਸਨ ਖਾਲਸਾ ਜੀ, ਉਹਨਾਂ ਵਿੱਚ ਐਸੀ ਬਰਕਤ ਹੋਇਆ ਕਰਦੀ ਸੀ। ਪੁਰਾਣੇ ਸਿੰਘਾਂ ਦੇ ਵਿੱਚ ਐਸੀ ਬਰਕਤ ਸੀ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਸੀ, ਭਜਨ ਬੰਦਗੀ ਕਰਦੇ ਸੀ, ਕਮਾਈਆਂ ਕਰਦੇ ਸਨ, ਤਿਨਾਂ ਦਾ ਦਰਸ਼ਨ ਕੀਤਿਆਂ ਦੁੱਖ ਦੂਰ ਹੋ ਜਾਂਦੇ ਸੀ। ਐਸੇ ਗੁਰਮੁਖ ਪਿਆਰੇ ਸੀ। ਸੋ ਖਾਲਸਾ ਜੀ, ਅਸੀਂ ਵੀ ਅੱਜ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਖੁਸ਼ੀਆਂ ਹਾਸਲ ਕਰੀਏ, ਕਿਉਂਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਉਹੀ ਗੁਰੂ ਨੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵਾਲੀ ਜੋਤ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹੀ ਨੇ ਖਾਲਸਾ ਜੀ, ਜਿਨ੍ਹਾਂ ਨੂੰ ਕਲਗੀਧਰ ਸਵਾਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹੁਣਾਂ ਨੇ ਮੱਥਾ ਟੇਕਿਆ ਹੈ। ਸੋ ਐਸੇ ਪਾਵਨ ਪਵਿੱਤਰ ਸਰੂਪ ਵਾਲੇ ਦਿਆਲੂ ਕਿਰਪਾਲੂ ਰਾਜਿਆਂ ਦੇ ਰਾਜੇ ਮਹਾਰਾਜਿਆਂ ਦੇ ਮਹਾਰਾਜੇ ਸਤਿਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸ਼ਰਨ ਆਈਏ, ਸਤਿਗੁਰੂ ਦੀ ਗੋਦ ਵਿੱਚ ਬੈਠ ਕੇ ਨਾਮ ਜਪੀਏ, ਬਾਣੀ ਪੜ੍ਹੀਏ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਹਿਰਦੇ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਨਗੇ, ਕਿਉਂਕਿ ਸੱਚੇ ਪਾਤਸ਼ਾਹ ਦੇ ਘਰ ਸਾਰੀਆਂ ਵਸਤੂਆਂ ਹਨ। ਹਰ ਪ੍ਰਕਾਰ ਦਾ ਖਜ਼ਾਨਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਪ੍ਰਾਪਤ ਹੁੰਦਾ ਹੈ। ਮਹਾਰਾਜ ਦੀ ਸੇਵਾ ਕੀਤਿਆਂ, ਮਹਾਰਾਜ ਤੇ ਸ਼ਰਧਾ ਰੱਖਿਆਂ ਪ੍ਰਾਪਤ ਹੁੰਦਾ। ਖਾਲਸਾ ਜੀ, ਮਨਮੁਖ ਨਾ ਬਣੀਏ, ਸੰਸਾਰ ਨਾਲ ਨਾ ਜੁੜੀਏ। ਸੰਸਾਰ ਨਾਲ ਜੁੜਿਆ ਹੋਇਆ ਬੰਦਾ ਕਦੇ ਸੁੱਖ ਪ੍ਰਾਪਤ ਨਹੀਂ ਕਰ ਸਕਦਾ, ਕਿਉਂਕਿ ਮਹਾਰਾਜ ਕਹਿੰਦੇ, ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਜਿਹੜੇ ਸੰਸਾਰ ਵਾਸਤੇ ਅਸੀਂ ਕਈ ਕੁਛ ਕਰਦੇ ਹਾਂ, ਯਤਨ ਕਰਦੇ ਹਾਂ, ਝੂਠੀ ਸ਼ੋਹਰਤ ਰੱਖਦੇ ਹਾਂ, ਅਣਖ ਰੱਖੀ ਫਿਰਦੇ ਹਾਂ ਜਿਸ ਜਗਤ ਦੇ ਵਾਸਤੇ, ਇਹ ਜਗਤ ਨੇ ਨਾਲ ਨਹੀਂ ਨਿਭਣਾ।
ਕਿਸੇ ਮਾਂ ਬਾਪ ਨੇ ਨਾਲ ਨਹੀਂ ਨਿਭਣਾ, ਕਿਸੇ ਭਾਈ ਭੈਣ ਨੇ, ਕਿਸੇ ਯਾਰ ਮਿੱਤਰ ਨੇ, ਇਹ ਝੂਠੇ ਸੰਸਾਰ ਨੇ ਨਾਲ ਨਹੀਂ ਜਾਣਾ। ਨਾਲ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਜਾਵੇਗਾ। ਸਿਰਫ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਸ਼ਰਨਾਂ ਵਿੱਚ ਬੈਠ ਕੇ ਜਪਿਆ ਹੋਇਆ ਨਾਮ ਨਾਲ ਜਾਵੇਗਾ। ਸ਼ੁਭ ਕੀਤੇ ਹੋਏ ਕਰਮ ਨਾਲ ਜਾਣਗੇ। ਬਾਕੀ ਖਾਲਸਾ ਜੀ ਸਭ ਕੁਝ ਇੱਥੇ ਫੂਕਿਆ ਜਾਂਦਾ ਹੈ, ਇੱਥੇ ਖਤਮ ਹੋ ਜਾਂਦਾ ਹੈ। ਸੋ ਮਹਾਰਾਜ ਦੇ ਸਦਾ ਸਨਮੁਖ ਰਹੀਏ, ਕਦੇ ਵੀ ਮਨਮੁਖ ਨਾ ਬਣੀਏ, ਕਿਉਂਕਿ ਖਾਲਸਾ ਜੀ ਸਨਮੁਖ ਰਹਿਆਂ ਸੁੱਖ ਪ੍ਰਾਪਤ ਹੁੰਦਾ ਹੈ। ਹਰ ਪ੍ਰਕਾਰ ਦੀ ਮਹਾਰਾਜ ਦੇ ਘਰੋਂ ਰੱਖਿਆ ਹੁੰਦੀ ਹੈ। ਜਿਹੜੇ ਸਤਿਗੁਰ ਦੇ ਸਨਮੁਖ ਰਹਿੰਦੇ ਨੇ, ਸਤਿਗੁਰ ਦਾ ਭਾਣਾ ਮੰਨਦੇ ਨੇ। ਖਾਲਸਾ ਜੀ ਮਨਮੁਖ ਜਿਹੜੇ ਹੁੰਦੇ ਨੇ, ਸਤਿਗੁਰ ਤੇ ਤਰਕ ਕਰਦੇ ਨੇ, ਸਤਿਗੁਰ ਦੀ ਬਾਣੀ ਨੂੰ ਨਿੰਦਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਦੀ ਆਗਿਆ ਨੂੰ ਨਹੀਂ ਮੰਨਦੇ। ਜਿੱਦਾਂ ਅੱਜ ਕੱਲ੍ਹ ਹੋ ਰਿਹਾ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਅੰਦਰ ਕੁਰਸੀਆਂ ਡਾਹ ਡਾਹ ਕੇ ਜਿਹੜੇ ਬਹਿੰਦੇ ਨੇ, ਉੱਚੇ ਆਸਣ ਲਾ ਲਾ ਕੇ ਬਹਿੰਦੇ ਨੇ, ਉਹ ਸਾਰੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਦੋਖੀ ਨੇ। ਉਹ ਮਹਾਰਾਜ ਦੇ ਦਰੋਂ ਖੁਸ਼ੀਆਂ ਨਹੀਂ ਲੈ ਸਕਦੇ, ਕਦੇ ਮਹਾਰਾਜ ਦੇ ਘਰੋਂ ਆਦਰ ਨਹੀਂ ਲੈ ਸਕਦੇ ਜਿਹੜੇ ਸਤਿਗੁਰ ਦੇ ਸਨਮੁਖ ਕੁਰਸੀਆਂ ਤੇ ਬਹਿੰਦੇ ਨੇ। ਇਹ ਜ਼ਿਆਦਾਤਰ ਖਾਲਸਾ ਜੀ ਦੁਆਬੇ ਵਿੱਚ ਬੇੜਾ ਗਰਕ ਹੋਇਆ, ਕਿਉਂਕਿ ਦੁਆਬੇ ਦੇ ਲੋਕ ਜ਼ਿਆਦਾ ਬਾਹਰ ਗਏ ਨੇ। ਬਾਹਰ ਉੱਥੇ ਚਰਚਾਂ ਦੇ ਵਿੱਚ ਕੁਰਸੀਆਂ ਲੱਗਦੀਆਂ ਸਨ। ਉਹ ਨਾਸਤਕ ਲੋਕ ਜਿਹੜੇ ਕੁਰਸੀਆਂ ਲਾ ਕੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਜੋੜੇ ਲੈ ਕੇ ਵੀ ਬਹਿ ਜਾਂਦੇ ਨੇ, ਉਹਨਾਂ ਵੱਲ ਵੇਖ ਕੇ ਸਾਡੇ ਉੱਥੋਂ ਦੇ ਬੂਝੜ ਤੇ ਮੂਰਖ ਲੋਕਾਂ ਨੇ ਗੁਰੂ ਘਰਾਂ ਵਿੱਚ ਕੁਰਸੀਆਂ ਲਾਉਣੀਆਂ ਸ਼ੁਰੂ ਕੀਤੀਆਂ। ਉੱਥੋਂ ਫਿਰ ਆਪਣੀ ਹੈਂਕੜ ਜਿਹਦੀ ਕੋਈ ਘਰੇ ਨਹੀਂ ਸੁਣਦਾ, ਉਹ ਗੁਰੂ ਘਰ ਆ ਕੇ ਰੋਹਬ ਮਾਰਦਾ। ਫਿਰ ਉਹ ਗੁਰੂ ਘਰ ਆ ਕੇ ਉਹਨੇ ਕੁਰਸੀਆਂ ਲਾਉਣੀਆਂ ਸ਼ੁਰੂ ਕੀਤੀਆਂ ਤੇ ਸਾਡੇ ਅਣਭੋਲ ਲੋਕ, ਮੂਰਖ ਲੋਕ ਉਹਨਾਂ ਪਿੱਛੇ ਲੱਗ ਕੇ, ਜਿਨ੍ਹਾਂ ਦੇ ਗੋਡੇ ਗਿੱਟੇ ਦੁਖਦੇ ਨੇ, ਉਹ ਸਤਿਗੁਰ ਦੀ ਹਜ਼ੂਰੀ ਵਿੱਚ ਆ ਕੇ ਉੱਚੇ ਹੋ ਕੇ ਬਹਿ ਜਾਂਦੇ। ਉਹ ਭਾਈ ਇੱਥੇ ਤੇ ਗੋਡੇ ਗਿੱਟੇ ਦੁਖਦੇ ਨੇ, ਪਰ ਜੇ ਸਤਿਗੁਰ ਦੀ ਬਰਾਬਰੀ ਕਰਨੀ ਚਾਹੋਗੇ, ਕੁਦਰਤ ਨੇ ਤੁਹਾਨੂੰ ਬਖਸ਼ਣਾ ਨਹੀਂ। ਸੋ ਮਹਾਰਾਜ ਦੀ ਹਜ਼ੂਰੀ ਵਿੱਚ ਜੇ ਥੱਲੇ ਬੈਠ ਜਾਓਗੇ ਤੇ ਮਹਾਰਾਜ ਦੀ ਕਿਰਪਾ ਵਰਤ ਜੇ, ਕੀ ਪਤਾ ਤੰਦਰੁਸਤੀ ਮਿਲ ਜਾਵੇ, ਦੇਹ ਅਰੋਗਤਾ ਮਿਲ ਜਾਵੇ। ਪਰ ਮਹਾਰਾਜ ਦੀ ਬਰਾਬਰੀ ਕਰਨ ਵਾਲੇ ਮਨਮੁਖ ਹੋਇਆ ਕਰਦੇ, ਸਤਿਗੁਰ ਦੇ ਘਰੋਂ ਉਹਨਾਂ ਨੂੰ ਖੁਸ਼ੀ ਪ੍ਰਾਪਤ ਨਹੀਂ ਹੁੰਦੀ। ਖਾਲਸਾ ਜੀ ਸਨਮੁਖ ਕੌਣ ਹੁੰਦੇ ਨੇ? ਇੱਕ ਵਾਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਗੁਰਮੁਖ ਨਾਮ ਦਾ ਭਾਈ ਕੋਈ ਗੁਰਸਿੱਖ ਆਇਆ। ਉਹਨੇ ਆ ਕੇ ਕਿਹਾ, ਧੰਨ ਸੱਚੇ ਪਾਤਸ਼ਾਹ ਜੀ ਮਹਾਰਾਜ, ਕੀ ਅੱਜ ਵੀ ਕੋਈ ਗੁਰਮੁਖ ਇਹੋ ਜਿਹਾ ਹੈਗਾ ਜਿਹੜਾ ਸਤਿਗੁਰ ਦੇ ਭਾਣੇ ਨੂੰ ਸੱਤ ਕਰਕੇ ਮੰਨਦਾ ਹੋਵੇ, ਜਿਹੜਾ ਸਤਿਗੁਰ ਦੇ ਅੱਗੇ ਸਨਮੁਖ ਬਣਿਆ ਰਵੇ, ਮਹਾਰਾਜ ਦਾ ਕੱਲਾ ਕੱਲਾ ਬੋਲ ਪੁਗਾਉਣ ਵਾਲਾ ਹੋਵੇ, ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਸਤਿਗੁਰ ਦੇ ਭਾਣੇ ਨੂੰ ਸੱਤ ਕਰਕੇ ਮੰਨੇ? ਉਸ ਵੇਲੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਮੁਖਾਰਬਿੰਦ ਤੋਂ ਕਹਿੰਦੇ, ਭਾਈ ਗੁਜਰਾਤ ਵਿੱਚ ਇੱਕ ਸਾਡਾ ਸਿੱਖ ਰਹਿੰਦਾ ਹੈ ਭਾਈ ਭਿਖਾਰੀ, ਜਾ ਤੂੰ ਉਹਦੇ ਕੋਲੇ ਚਲੇ ਜਾ, ਉਹਦੇ ਦਰਸ਼ਨ ਕਰ। ਖਾਲਸਾ ਜੀ ਭਾਈ ਗੁਰਮੁਖ ਜੀ ਉਸ ਵੇਲੇ ਤੁਰਦੇ ਤੁਰਦੇ ਗੁਜਰਾਤ ਪਹੁੰਚੇ। ਗੁਜਰਾਤ ਵਿੱਚ ਪਹੁੰਚ ਕੇ ਪੁੱਛਿਆ ਕਿ ਕੋਈ ਭਾਈ ਭਿਖਾਰੀ ਨਾਮ ਦਾ ਕੋਈ ਸਿੱਖ ਹੈ, ਅਸੀਂ ਉਹਨੂੰ ਦਰਸ਼ਨ ਕਰਨੇ। ਖਾਲਸਾ ਜੀ ਲੋਕਾਂ ਨੇ ਦੱਸਿਆ, ਘਰੇ ਪਹੁੰਚੇ। ਜਦੋਂ ਘਰ ਵੜੇ ਤੇ ਉਹਦੇ ਘਰ ਵਿੱਚ ਕਈ ਪ੍ਰਕਾਰ ਦੀਆਂ ਖੁਸ਼ੀਆਂ ਹੋ ਰਹੀਆਂ, ਬੀਬੀਆਂ ਗੀਤ ਗਾ ਰਹੀਆਂ, ਸੁਹਾਗ ਘੋੜੀਆਂ ਗਾ ਰਹੀਆਂ, ਵਾਜੇ ਵੱਜ ਰਹੇ, ਹਰ ਪ੍ਰਕਾਰ ਦੀ ਖੁਸ਼ੀ ਹੋ ਰਹੀ। ਤੇ ਜਦੋਂ ਅੰਦਰ ਗਏ, ਅੰਦਰ ਜਾ ਕੇ ਦੱਸਿਆ ਕਿ ਮੈਂ ਭਾਈ ਭਿਖਾਰੀ ਜੀ ਨੂੰ ਮਿਲਣਾ। ਤੇ ਭਾਈ ਭਿਖਾਰੀ ਜੀ ਆਏ, ਆ ਕੇ ਸਿੱਖ ਨੂੰ ਪੁੱਛਿਆ, ਫਤਿਹ ਬੁਲਾਈ।
ਉਸ ਵੇਲੇ ਖਾਲਸਾ ਜੀ ਭਾਈ ਗੁਰਮੁਖ ਜੀ ਨੇ ਕਿਹਾ ਕਿ ਮੈਨੂੰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਭੇਜਿਆ, ਤੇ ਭਾਈ ਭਿਖਾਰੀ ਜੀ ਨੇ ਉਹਨਾਂ ਦੇ ਚਰਨਾਂ 'ਤੇ ਮੱਥਾ ਟੇਕ ਕੇ ਆਦਰ ਸਤਿਕਾਰ ਕੀਤਾ ਵੀ ਮੇਰੇ ਗੁਰੂ ਜੀ ਦੇ ਕੋਲੋਂ ਆਇਆ। ਇੰਨਾ ਅਦਬ ਸੀ ਖਾਲਸਾ ਜੀ ਕਿ ਜੇ ਕੋਈ ਗੁਰੂ ਘਰਾਂ ਦੇ ਗੁਰਧਾਮਾਂ ਦੇ ਦਰਸ਼ਨ ਕਰਕੇ ਆਉਂਦਾ ਸੀ, ਸਾਰਾ ਪਿੰਡ ਉਸ ਸਿੱਖ ਦੇ ਪੈਰਾਂ 'ਤੇ ਹੱਥ ਲਾ ਕੇ ਨਮਸਕਾਰ ਕਰਦਾ ਸੀ ਕਿ ਗੁਰੂ ਦੇ ਦਰਬਾਰੋਂ ਆਇਆ। ਤੇ ਅੱਜ ਕੱਲ੍ਹ ਵੇਖ ਲਓ ਕੀ ਹਾਲ ਹੈ, ਲੋਕੀ ਟਿੱਚਰਾਂ ਕਰਦੇ ਗੁਰੂ ਘਰ ਜਾਂਦੇ ਨੇ, ਟਿੱਚਰਾਂ ਕਰਦੇ ਆ ਜਾਂਦੇ ਨੇ, ਕੁਝ ਖੱਟ ਕੇ ਨਹੀਂ ਆਉਂਦੇ। ਸੋ ਜਦੋਂ ਭਾਈ ਭਿਖਾਰੀ ਜੀ ਨੂੰ ਵੇਖਿਆ ਤੇ ਭਾਈ ਭਿਖਾਰੀ ਜੀ ਜਿਹੜੇ ਸੀ ਉਹ ਪਾਟੀ ਹੋਈ ਚਾਦਰ ਨੂੰ ਤੋਪੇ ਲਾ ਰਹੇ ਸੀ, ਸੀ ਰਹੇ ਸੀ। ਤੇ ਭਾਈ ਗੁਰਮੁਖ ਜੀ ਪੁੱਛਣ ਲੱਗੇ ਵੀ ਭਾਈ ਭਿਖਾਰੀ ਜੀ, ਵੀ ਤੁਹਾਡੇ ਘਰ ਖੁਸ਼ੀਆਂ ਹੋ ਰਹੀਆਂ ਤੇ ਤੁਸੀਂ ਆਹ ਪਾਟੀ ਜਿਹੀ ਦਰੀ ਕਾਹਤੋਂ ਸੀ ਰਹੇ ਹੋ? ਤੇ ਭਾਈ ਭਿਖਾਰੀ ਜੀ ਕਹਿਣ ਲੱਗੇ ਵੀ ਇਹਦੀ ਵੀ ਲੋੜ ਪਵੇਗੀ ਤਾਂ ਸੀ ਰਿਹਾ ਹਾਂ। ਸੋ ਮਹਾਰਾਜ ਦੀ ਕਿਰਪਾ ਸਦਕਾ ਭਾਈ ਭਿਖਾਰੀ ਜੀ ਨੇ ਭਾਈ ਗੁਰਮੁਖ ਜੀ ਦਾ ਇਸ਼ਨਾਨ ਕਰਵਾਇਆ, ਆਸਣ ਲਾਇਆ, ਰਾਤ ਸੌਂ ਗਏ। ਅਗਲੇ ਦਿਨ ਖਾਲਸਾ ਜੀ ਵਿਆਹੁਣ ਜਾਣਾ ਸੀ, ਪੁੱਤਰ ਦਾ ਵਿਆਹ ਸੀ। ਅਗਲੇ ਦਿਨ ਸਾਰਾ ਕੁਝ ਹੋਇਆ ਇਕੱਤਰ, ਭੰਗੜੇ ਪੈ ਰਹੇ, ਗੀਤ ਗਾ ਰਹੇ ਬੀਬੀਆਂ। ਸੋ ਪੁੱਤ ਘੋੜੀ ਚੜ੍ਹਿਆ, ਨਾਲ ਗਏ, ਭਾਈ ਗੁਰਮੁਖ ਜੀ ਵੀ ਨਾਲ ਗਏ। ਉੱਥੋਂ ਕੁੜੀ ਵਿਆਹ ਕੇ, ਨੂੰਹ ਵਿਆਹ ਕੇ ਘਰ ਲਿਆਂਦੀ। ਜਦੋਂ ਘਰੇ ਲਿਆ ਕੇ ਆਏ ਤੇ ਅਗਲੇ ਦਿਨ ਪੁੱਤਰ ਦੇ ਪੇਟ ਦੇ ਵਿੱਚ ਸੂਲ ਉੱਠਿਆ। ਸੂਲ ਉੱਠਣ ਕਰਕੇ ਪੁੱਤਰ ਦੀ ਮੌਤ ਹੋ ਗਈ। ਜਦੋਂ ਮੌਤ ਹੋਈ ਤੇ ਭਾਈ ਭਿਖਾਰੀ ਜੀ ਆਨੰਦ ਚਿੱਤ ਵਿੱਚ ਕੋਈ ਅੱਥਰੂ ਨਹੀਂ ਕੇਰਿਆ, ਕੋਈ ਸੋਗ ਸੰਤਾਪ ਨਹੀਂ ਕੀਤਾ। ਜਾ ਕੇ ਤੇ ਜਿਹੜੀ ਦਰੀ ਪਾਟੀ ਹੋਈ ਸੀ ਰਹੇ ਸੀ, ਉਹਨੂੰ ਚੁੱਕ ਕੇ ਲਿਆਂਦਾ ਤੇ ਵਿਛਾ ਦਿੱਤਾ, ਉੱਤੇ ਸੰਗਤਾਂ ਬੈਠ ਗਈਆਂ ਤੇ ਖਾਲਸਾ ਜੀ ਕੀਰਤਨ ਹੋਣ ਲੱਗ ਪਿਆ ਪੁੱਤਰ ਦੀ ਮੌਤ 'ਤੇ। ਕਈ ਬੀਬੀਆਂ ਬੈਠੀਆਂ ਕੀਰਨੇ ਪਾ ਰਹੀਆਂ, ਰੋ ਰਹੀਆਂ। ਉਹ ਜਿਹੜੀ ਪਾਟੀ ਹੋਈ ਦਰੀ ਸੀਤੀ ਸੀ, ਉਹ ਕੰਮ ਆ ਗਈ। ਜਦੋਂ ਖਾਲਸਾ ਜੀ ਭਾਈ ਗੁਰਮੁਖ ਜੀ ਨੇ ਵੇਖਿਆ ਕੌਤਕ ਤੇ ਭਾਈ ਭਿਖਾਰੀ ਜੀ ਨੂੰ ਕਹਿਣ ਲੱਗੇ, ਭਾਈ ਭਿਖਾਰੀ ਜੀ, ਮੈਂ ਕੱਲ੍ਹ ਤੁਹਾਨੂੰ ਪੁੱਛਿਆ ਸੀ ਵੀ ਤੁਸੀਂ ਪਾਟੀ ਜਿਹੀ ਦਰੀ ਕਿਉਂ ਸੀ ਰਹੇ ਹੋ, ਤੇ ਤੁਸੀਂ ਕਿਹਾ ਸੀ ਵੀ ਇਹ ਵੀ ਕੰਮ ਆਵੇਗੀ। ਇਹ ਕੰਮ ਆਵੇਗੀ। ਜੇ ਤੁਹਾਨੂੰ ਪਤਾ ਸੀ ਵੀ ਤੁਹਾਡੇ ਪੁੱਤਰ ਦੀ ਮੌਤ ਹੋ ਜਾਣੀ ਹੈ ਤੇ ਤੁਸੀਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਬੇਨਤੀ ਅਰਦਾਸ ਕਰਦੇ, ਆਪਣੇ ਪੁੱਤਰ ਦੀ ਜਿਹੜੀ ਆਯੂ ਵਧਾ ਲੈਂਦੇ, ਉਮਰ ਵਧਾ ਲੈਂਦੇ, ਵੀ ਤੁਸੀਂ ਇਹ ਕਿਉਂ ਕੀਤਾ? ਉਸ ਵੇਲੇ ਖਾਲਸਾ ਜੀ ਭਾਈ ਭਿਖਾਰੀ ਜੀ ਨੇ ਕਹਿਣਾ ਕੀਤਾ ਕਿ ਜਿਹੜੇ ਸਤਿਗੁਰ ਦੇ ਭਾਣੇ ਵਿੱਚ ਰਹਿੰਦੇ ਨੇ, ਉਹੀ ਸਤਿਗੁਰ ਨੂੰ ਭਾਉਂਦੇ ਨੇ। ਜਿਹੜੇ ਸਤਿਗੁਰ ਦੇ ਭਾਣੇ ਨੂੰ ਨਹੀਂ ਮੰਨਦੇ, ਉਹ ਸਨਮੁਖ ਨਹੀਂ ਹੋਇਆ ਕਰਦੇ, ਮਨਮੁਖ ਹੋਇਆ ਕਰਦੇ। ਤੇ ਮੈਂ ਸਤਿਗੁਰ ਸੱਚੇ ਪਾਤਸ਼ਾਹ ਦਾ ਸਨਮੁਖ ਪੁੱਤਰ ਹਾਂ, ਸਨਮੁਖ ਰਹਿਣ ਵਾਲਾ ਸਿੱਖ ਹਾਂ। ਮੈਂ ਕਿਵੇਂ ਸਤਿਗੁਰ ਨੂੰ ਤਰਕ ਕਰ ਸਕਦਾ, ਕਿਵੇਂ ਸਤਿਗੁਰ ਕੋਲੋਂ ਆਪਣੇ ਪੁੱਤਰ ਲਈ ਫਰਿਆਦ ਕਰ ਸਕਦਾ ਹਾਂ? ਸਤਿਗੁਰ ਦਾ ਦਿੱਤਾ ਹੋਇਆ ਸਾਰਾ ਕੁਛ ਹੈ, ਸਤਿਗੁਰ ਜੀ ਨੇ ਹੀ ਲੈ ਜਾਣਾ ਭਾਈ। ਮੇਰਾ ਇਹਦੇ ਵਿੱਚ ਕੋਈ ਕੀ ਦੋਸ਼ ਹੈ ਜਾਂ ਕੀ ਗੱਲ ਹੈ ਜਾਂ ਮੇਰਾ ਕੀ ਹੈ ਇਹਦੇ ਵਿੱਚ? ਸਾਰਾ ਕੁਛ ਵਾਹਿਗੁਰੂ ਜੀ ਦਾ ਦਿੱਤਾ ਹੋਇਆ, ਮੈਂ ਕਿਉਂ ਹਰਖ ਕਰਾਂ, ਮੈਂ ਕਿਉਂ ਸੋਗ ਕਰਾਂ? ਕਿਉਂਕਿ ਇਹ ਮਹਾਰਾਜ ਦਾ ਭਾਣਾ ਹੈ। ਜੇ ਅਕਾਲ ਪੁਰਖ ਦਾ ਭਾਣਾ ਐਵੇਂ ਵਰਤਣਾ ਤੇ ਐਵੇਂ ਵਰਤ ਕੇ ਹੀ ਰਵੇਗਾ। ਮੈਂ ਮਹਾਰਾਜ ਦੇ ਭਾਣੇ ਵਿੱਚ ਖਲਲ ਨਹੀਂ ਪਾਉਣਾ ਚਾਹੁੰਦਾ। ਭਾਈ ਭਿਖਾਰੀ ਜੀ ਨੇ ਇੰਨੀਆਂ ਗੱਲਾਂ ਕੀਤੀਆਂ ਵੀ ਮੈਂ ਮਹਾਰਾਜ ਦੇ ਭਾਣੇ ਨੂੰ ਸੱਤ ਕਰਕੇ ਮੰਨਾਂਗਾ, ਜੋ ਇਹ ਹੋਣਾ ਸੀ। ਭਾਈ ਗੁਰਮੁਖ ਜੀ ਕਹਿਣ ਲੱਗੇ, ਭਾਈ ਭਿਖਾਰੀ ਜੀ, ਤੁਹਾਨੂੰ ਪਤਾ ਸੀ ਤੁਹਾਡੇ ਪੁੱਤਰ ਨੇ ਪੂਰੇ ਹੋ ਜਾਣਾ? ਸੋ ਖਾਲਸਾ ਜੀ ਉਸ ਵੇਲੇ ਭਾਈ ਭਿਖਾਰੀ ਜੀ ਨੇ ਕਿਹਾ, ਬਿਲਕੁਲ ਮੈਨੂੰ ਪਤਾ ਸੀ।
ਤਾਂਹੀਓ ਤਾਂ ਮੈਂ ਦਰੀ ਗੰਢਦਾ ਪਿਆ ਸਾਂ, ਸਭ ਕੁਝ ਮੈਨੂੰ ਪਤਾ ਸੀ। ਤੇ ਭਾਈ ਗੁਰਮੁਖ ਜੀ ਕਹਿਣ ਲੱਗੇ, ਜੇ ਤੈਨੂੰ ਪਤਾ ਸੀ ਤੇ ਤੂੰ ਇੱਕ ਗਰੀਬਣੀ ਨੂੰਹ ਦੇ ਉੱਤੇ, ਇੱਕ ਕੁੜੀ ਦੇ ਉੱਤੇ ਕਿਉਂ ਜ਼ੁਲਮ ਹੋਣ ਦਿੱਤਾ, ਉਹਦੀ ਜ਼ਿੰਦਗੀ ਕਿਉਂ ਬਰਬਾਦ ਹੋਈ? ਸੋ ਖਾਲਸਾ ਜੀ, ਇੱਕ ਇਹ ਵੀ ਕਥਾ ਆਉਂਦੀ ਹੈ ਕਿ ਉਸ ਵੇਲੇ ਭਾਈ ਭਿਖਾਰੀ ਜੀ ਨੇ ਕਹਿਣਾ ਕੀਤਾ ਸੀ ਵੀ ਇਹ ਵੀ ਕੌਤਕ, ਇਹ ਵੀ ਖੇਡਾਂ ਸੀ, ਤਾਂ ਕਰਕੇ ਇਵੇਂ ਹੋਇਆ। ਖਾਲਸਾ ਜੀ, ਭਾਈ ਭਿਖਾਰੀ ਜੀ ਨੇ ਦੱਸਣਾ ਕੀਤਾ ਕਿ ਜਿਵੇਂ ਅਸੀਂ ਸਹਿ ਸੁਭਾਏ ਮੂੰਹੋਂ ਬੋਲ ਲੈਂਦੇ ਨਾ ਕਿ ਕਾਸ਼ ਇਵੇਂ ਹੋਇਆ ਹੁੰਦਾ। ਖਾਲਸਾ ਜੀ, 24 ਘੰਟਿਆਂ ਦੇ ਵਿੱਚ ਇੱਕ ਵਾਰ ਸਰਸਵਤੀ ਸਾਡੀ ਜੀਭਾ ਤੇ ਆਉਂਦੀ ਹੈ, 24 ਘੰਟਿਆਂ ਦੇ ਵਿੱਚ ਇੱਕ ਵਾਰੀ ਵਰਤਦੀ ਹੈ। ਕਈ ਵਾਰੀ ਇਹੋ ਜਿਹਾ ਬੋਲ ਮਾੜਾ ਮੁਖੋਂ ਨਿਕਲ ਜਾਂਦਾ ਹੈ ਕਿ ਉਹ ਪੂਰਾ ਹੋ ਜਾਂਦਾ। ਸੋ ਹਮੇਸ਼ਾ ਮਹਾਰਾਜ ਸੱਚੇ ਪਾਤਸ਼ਾਹ ਨੇ ਕਹਿਣਾ ਕੀਤਾ ਕਿ ਮਿੱਠਾ ਬੋਲਣਾ ਚਾਹੀਦਾ, ਭਲੇ ਵਾਸਤੇ ਬੋਲਣਾ ਚਾਹੀਦਾ, ਕਦੇ ਮਾੜਾ ਨਹੀਂ ਬੋਲਣਾ ਚਾਹੀਦਾ। ਕਹਿੰਦੇ ਪਿਛਲੇ ਜਨਮ ਵਿੱਚ ਵੀ ਇਹ ਮੇਰਾ ਪੁੱਤਰ ਇੱਕ ਮਨੁੱਖ ਸੀਗਾ, ਜਿਹੜੀ ਮੇਰੀ ਨੂੰਹ ਸੀ ਉਹ ਵੀ ਇਸਤਰੀ ਸੀ। ਜਵਾਨੀ ਵੇਲੇ ਦੋਵੇਂ ਰਸਤੇ ਵਿੱਚ ਤੁਰੇ ਜਾ ਰਹੇ। ਮੇਰੇ ਪੁੱਤਰ ਦੇ ਮਨ ਵਿੱਚ ਖਿਆਲ ਆਇਆ ਕਿ ਇਹੋ ਜਿਹੀ ਬੀਬੀ, ਇਹੋ ਜਿਹੀ ਨਾਰ ਕੋਈ ਮੇਰੀ ਜੀਵਨ ਵਿੱਚ ਹੋਵੇ, ਮੇਰੀ ਘਰ ਵਾਲੀ ਹੋਵੇ, ਭਾਵੇਂ ਕੁਝ ਪਲਾਂ ਦੀ ਹੋਵੇ। ਖਾਲਸਾ ਜੀ, ਇਹ ਬੱਚੇ ਦੇ ਮਨ ਵਿੱਚ ਆਇਆ ਤੇ ਬੀਬੀ ਦੇ ਮਨ ਵਿੱਚ ਵੀ ਇਹੋ ਆਇਆ ਕਿ ਇਹੋ ਜਿਹਾ ਸੋਹਣਾ ਪੁਰਸ਼ ਮੇਰੀ ਜ਼ਿੰਦਗੀ ਵਿੱਚ ਮੇਰਾ ਘਰ ਵਾਲਾ ਹੋਵੇ, ਭਾਵੇਂ ਇੱਕ ਦਿਨ ਲਈ ਹੋਵੇ। ਸੋ ਇਹ ਪਿਛਲੇ ਜਨਮ ਦੀ ਵਾਰਤਾ ਸੀ, ਉਹ ਪਰਮੇਸ਼ਰ ਨੇ ਅਗਲੇ ਜਨਮ ਵਿੱਚ ਇਵੇਂ ਕੀਤਾ ਖਾਲਸਾ ਜੀ, ਉਹ ਪਲਾਂ ਵਾਸਤੇ ਉਹਦੀ ਇਸਤਰੀ ਬਣੀ, ਉਹ ਇੱਕ ਦਿਨ ਵਾਸਤੇ ਉਹਦਾ ਘਰ ਵਾਲਾ ਬਣਿਆ। ਖਾਲਸਾ ਜੀ, ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਦੇ ਵੀ ਮੁਖੋਂ ਕੌੜੇ ਬੋਲ, ਮਾੜੇ ਬੋਲ ਨਹੀਂ ਬੋਲਣੇ ਚਾਹੀਦੇ। ਕਿਹੜੇ ਵੇਲੇ ਸਰਸਵਤੀ ਨੇ ਉਹ ਪੂਰੇ ਕਰ ਦੇਣੇ ਜਿਹੜੀ ਰਸਨਾ ਤੇ ਆ ਜਾਂਦੀ ਹੈ। ਇਸੇ ਕਰਕੇ ਮਹਾਰਾਜ ਨੇ ਕਹਿਣਾ ਕੀਤਾ, ਸਵਾਸ ਸਵਾਸ ਪਰਮੇਸ਼ਰ ਦਾ ਨਾਮ ਜਪੋ। ਪਤਾ ਨਹੀਂ ਉਹ ਕਿਹੜੀ ਘੜੀ ਹੋਵੇਗੀ ਜਦੋਂ ਤੁਹਾਡੀ ਰਸਨਾ ਉੱਤੇ ਪਰਮੇਸ਼ਰ ਵਸੇਗਾ ਤੇ ਤੁਹਾਡੇ ਵੱਲੋਂ ਜਪਿਆ ਹੋਇਆ ਵਾਹਿਗੁਰੂ ਤੁਹਾਡਾ ਪਾਰ ਉਤਾਰਾ ਕਰ ਦੇਵੇਗਾ। ਇਸੇ ਕਰਕੇ ਜਪਣਾ ਹੈ ਖਾਲਸਾ ਜੀ, ਉਹ ਇੱਕ ਵਾਰ ਰਸਨਾ ਤੇ ਆਉਣ ਲਈ ਮਹਾਰਾਜ ਕਹਿੰਦੇ ਸਵਾਸ ਸਵਾਸ ਜਪਣਾ ਹੈ, ਅੱਠੇ ਪਹਿਰ ਮਹਾਰਾਜ ਦਾ ਨਾਮ ਜਪਣਾ ਕਿ ਕਦੇ ਕਾਸ਼ ਉਹ ਪਰਮੇਸ਼ਰ ਦੀ ਯਾਦ ਵਿੱਚ ਇਹ ਰਸਨਾ ਉੱਤੇ ਉਹ ਪਰਮੇਸ਼ਰ ਦਾ ਵਾਸਾ ਹੋਵੇ ਤਾਂ ਸਾਡੇ ਮੁਖੋਂ ਵਾਹਿਗੁਰੂ ਨਿਕਲੇ, ਉਹ ਸਾਰੇ ਜਨਮਾਂ ਜਨਮਾਂਤਰਾਂ ਦੇ ਪਾਪ ਖਤਮ ਕਰ ਦੇਗਾ। ਸੋ ਖਾਲਸਾ ਜੀ, ਭਾਣਾ ਮੰਨਣ ਵਾਲਿਆਂ ਨੂੰ ਸਤਿਗੁਰੂ ਜੀ ਨੇ ਨਵਾਜਿਆ ਹੈ। ਧੰਨ ਗੁਰੂ ਧੰਨ ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਤਿਸ ਗੁਰਸਿੱਖ ਕੋ ਹਉ ਸਦਾ ਨਮਸਕਾਰੀ, ਜੋ ਗੁਰ ਕੈ ਭਾਣੈ ਗੁਰਸਿੱਖ ਚੱਲਿਆ। ਮਹਾਰਾਜ ਕਹਿੰਦੇ ਮੈਂ ਸਦਾ ਹੀ ਉਹਨੂੰ ਨਮਸਕਾਰ ਕਰਦਾ ਹਾਂ ਜਿਹੜਾ ਸਤਿਗੁਰ ਦੇ ਭਾਣੇ ਵਿੱਚ ਗੁਰਮੁਖ ਚੱਲਿਆ ਹੈ। ਫਿਰ ਤੀਜੇ ਪਾਤਸ਼ਾਹ ਮਹਾਰਾਜ ਦਾ ਇੱਕ ਹੋਰ ਬਚਨ ਹੈ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਮਹਾਰਾਜ ਕਹਿੰਦੇ ਉਹੀ ਉਹ ਸਿੱਖ ਹੈ, ਉਹੀ ਸਖਾ ਹੈ, ਉਹੀ ਬੰਧਪ ਹੈ, ਉਹੀ ਸਾਡਾ ਭਾਈ ਹੈ ਜਿਹੜਾ ਵਾਹਿਗੁਰੂ ਜੀ ਦੇ ਭਾਣੇ ਨੂੰ ਸੱਤ ਕਰਕੇ ਮੰਨੇ। ਚੌਥੇ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਵੀ ਬਚਨ ਕਰਦੇ ਨੇ। ਸਤਿਗੁਰ ਕਹਿੰਦੇ, ਜਿਨ ਗੁਰ ਕਾ ਭਾਣਾ ਮੰਨਿਆ ਤਿਨ ਘੁੰਮ ਘੁੰਮ ਜਾਏ। ਮੈਂ ਉਹਨਾਂ ਤੋਂ ਵਾਰਨੇ ਬਲਿਹਾਰਨੇ ਜਾਂਦਾ ਹਾਂ ਜਿਨ੍ਹਾਂ ਨੇ ਗੁਰੂ ਦਾ ਭਾਣਾ ਮੰਨਿਆ ਹੈ। ਸੋ ਖਾਲਸਾ ਜੀ, ਤੀਸਰੇ ਪਾਤਸ਼ਾਹ ਮਹਾਰਾਜ ਸੂਹੀ ਮਹੱਲੇ ਵਿੱਚ ਵੀ ਕਹਿੰਦੇ ਨੇ, ਹਰ ਕਾ ਨਾਮ ਸਤ ਕਰ ਜਾਣੈ, ਗੁਰ ਕੈ ਭਾਏ ਪਿਆਰੇ। ਸੋ ਮਹਾਰਾਜ ਨੇ ਬੇਅੰਤ ਖਾਲਸਾ ਜੀ ਬਚਨ ਕੀਤੇ ਨੇ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਇੱਕ ਹੋਰ ਬੋਲ ਆਉਂਦਾ ਹੈ, ਨਾਨਕ ਦਿਆਲ ਹੋਆ ਤਿਨ ਉੱਪਰ, ਜਿਨ ਗੁਰ ਕਾ ਭਾਣਾ ਮੰਨਿਆ ਭਲਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਉਹਦੇ ਉੱਤੇ ਦਇਆ ਕਰਦੇ ਨੇ, ਮਿਹਰ ਕਰਦੇ ਨੇ ਜਿਹੜੇ ਸਤਿਗੁਰੂ ਜੀ ਦੇ ਭਾਣੇ ਨੂੰ ਸੱਤ ਕਰਕੇ ਮੰਨਦੇ। ਖਾਲਸਾ ਜੀ, ਧੰਨ ਨੇ ਭਾਈ ਭਿਖਾਰੀ ਜੀ ਵਰਗੇ, ਜਿਨ੍ਹਾਂ ਦੇ ਸਤਿਗੁਰੂ ਜੀ ਦੇ ਭਾਣੇ ਨੂੰ ਸੱਤ ਕਰਕੇ ਮੰਨਿਆ। ਪੁੱਤਰ ਦੀ ਮੌਤ ਸੀ, ਇੱਕ ਦਿਨ ਦਾ ਵਿਆਹ, ਖੁਸ਼ੀਆਂ ਘਰ ਵਿੱਚ ਆਈਆਂ, ਅਗਲੇ ਦਿਨ ਘਰ ਦੇ ਵਿੱਚ ਸੋਗ ਮਾਤਮ ਆ ਗਿਆ, ਪਰ ਮਹਾਰਾਜ ਨੂੰ ਇੱਕ ਗੱਲ ਨਹੀਂ ਕਹੀ। ਤੇ ਸਾਡੇ ਵਰਗੇ ਲੋਕ ਇੱਕ ਦੁੱਖ ਆਉਣ ਤੇ ਮਹਾਰਾਜ ਨੂੰ ਨਿੰਦਦੇ ਨੇ ਕਿ ਬਾਬਾ ਜੀ ਸਾਡੀ ਸੁਣਦੇ ਨਹੀਂ, ਗੁਰੂ ਸਾਹਿਬ ਨੇ ਸਾਡੀ ਸੁਣੀ ਨਹੀਂ, ਅਸੀਂ ਉੱਥੋਂ ਕੀ ਲੈਣਾ, ਅਸੀਂ ਗੁਰਦੁਆਰੇ ਨਹੀਂ ਜਾਣਾ, ਅਸੀਂ ਸੇਵਾ ਨਹੀਂ ਕਰਨੀ, ਅਸੀਂ ਮਹਾਰਾਜ ਦੀ ਬਾਣੀ ਨਹੀਂ ਪੜ੍ਹਨੀ, ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ। ਇਹ ਸਾਡੀਆਂ ਮੂਰਖਤਾਈਆਂ ਵਾਲੀਆਂ ਗੱਲਾਂ ਨਾਲ ਸਤਿਗੁਰੂ ਨੂੰ ਕੋਈ ਫਰਕ ਨਹੀਂ ਪੈਂਦਾ। ਖਾਲਸਾ ਜੀ, ਜੋ ਕੁਝ ਜਾਂਦਾ ਹੈ ਸਾਡਾ ਚਲਾ ਜਾਂਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਨੂੰ ਕੋਈ ਫਰਕ ਨਹੀਂ ਪੈਂਦਾ। ਸੋ ਮਹਾਰਾਜ ਦਇਆ ਕਰਨ, ਸਾਨੂੰ ਸੁਮੱਤ ਆਵੇ, ਅਸੀਂ ਵੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਘਰ ਵਿੱਚ, ਪੰਥ ਵਿੱਚ ਮਹਾਰਾਜ ਦਾ ਭਾਣਾ ਮੰਨ ਕੇ ਚੱਲੀਏ, ਮਹਾਰਾਜ ਦੀ ਬਾਣੀ ਪੜ੍ਹਦੇ ਚੱਲੀਏ, ਮਹਾਰਾਜ ਦੀ ਸੇਵਾ ਕਰਦੇ ਚੱਲੀਏ, ਕਿਉਂਕਿ ਸਤਿਗੁਰ ਦੀ ਸੇਵਾ ਤੋਂ ਬਿਨਾਂ, ਸਤਿਗੁਰੂ ਜੀ ਦੇ ਨਾਮ ਜਪਣ ਤੋਂ ਬਿਨਾਂ ਕੀਤਾ ਹੋਇਆ ਕੰਮ ਕਾਜ, ਕੀਤੀ ਹੋਈ ਕਿਰਤ ਵਿਰਤ, ਕੀਤਾ ਹੋਇਆ ਹਰ ਪ੍ਰਕਾਰ ਦੀ ਕੋਈ ਸੇਵਾ, ਭਜਨ ਬੰਦਗੀ ਮਹਾਰਾਜ ਦੇ ਨਾਮ ਤੋਂ ਬਿਨਾਂ ਖਾਲਸਾ ਜੀ ਸਭ ਕਰਮਕਾਂਡ ਹੈ। ਕਿਸੇ ਪ੍ਰਕਾਰ ਦਾ ਕੀਤਾ ਹੋਇਆ ਸੰਸਾਰੀ ਕੰਮ ਕਿਸੇ ਲੇਖੇ ਵਿੱਚ ਨਹੀਂ, ਲੇਖੇ ਵਿੱਚ ਹੈ ਜੋ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਯਾਦ ਵਿੱਚ ਸਮਾਂ ਬੀਤਦਾ ਹੈ, ਮਹਾਰਾਜ ਦੀ ਯਾਦ ਵਿੱਚ ਜਿਹੜਾ ਬੀਤਦਾ ਹੈ। ਜਿਵੇਂ ਭਗਤ ਜੀ, ਭਗਤ ਬਾਬਾ ਕਬੀਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਛੇਤੀ ਗੋਸ਼ਤੇ ਗੋਸ਼ਤੇ ਸੋ ਜੋ ਕੀਨੇ ਸੋ ਲਾਭ। ਐਵੇਂ ਕਰਕੇ ਖਾਲਸਾ ਜੀ ਬਚਨ ਆਉਂਦਾ ਹੈ। ਜੇ ਮੈਂ ਭੁੱਲਾਂ ਤੇ ਮੇਰੀ ਗਲਤੀ ਨੂੰ ਮੁਆਫ ਕਰਨਾ, ਕਿਉਂਕਿ ਕਈ ਵਾਰੀ ਖਾਲਸਾ ਜੀ ਵਿਸਰ ਜਾਂਦੀਆਂ ਨੇ ਪੰਕਤੀਆਂ। ਮਹਾਰਾਜ ਕਹਿੰਦੇ ਕੋਈ ਅੱਧੀ ਘੜੀ ਤੋਂ ਵੀ ਅੱਧੀ ਘੜੀ, ਅੱਧੀ ਤੋਂ ਵੀ ਅੱਧੀ ਕੋਈ ਪਰਮੇਸ਼ਰ ਦੀ ਯਾਦ ਵਿੱਚ ਜੁੜਦਾ ਹੈ, ਉਹ ਵੀ ਲਾਹੇਮੰਦ ਹੈ, ਲਾਹਾ ਹੈ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਮਹਾਨ ਸੂਰਮੇ, ਮਹਾਨ ਸ਼ਹੀਦ, ਜਿਨ੍ਹਾਂ ਦੇ ਦਰ ਤੇ ਜਾ ਕੇ ਸੰਗਤਾਂ ਨਤਮਸਤਕ ਹੁੰਦੀਆਂ, ਸੁੱਖ ਪ੍ਰਾਪਤ ਹੁੰਦਾ, ਮਹਾਰਾਜ ਦੀ ਕਿਰਪਾ ਪ੍ਰਾਪਤ ਹੁੰਦੀ। ਜਿਨ੍ਹਾਂ ਦੇ ਘਰ ਖਾਲਸਾ ਜੀ ਖਾਣ ਨੂੰ ਕੁਝ ਨਹੀਂ ਸੀ, ਮਹਾਰਾਜ ਦੇ ਦਰ ਜਾ ਕੇ ਸੇਵਾ ਕੀਤੀ, ਸੁੱਖ ਪ੍ਰਾਪਤ ਹੋਇਆ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਇਹਨਾਂ ਸ਼ਹੀਦਾਂ ਦੇ ਅਸਥਾਨਾਂ ਤੇ ਖਾਲਸਾ ਜੀ ਸੇਵਾ ਕਰਨ ਨਾਲ, ਸਿਮਰਨ ਕਰਨ ਨਾਲ, ਸ਼ਹੀਦੀ ਦੇਗਾਂ ਕਰਵਾਉਣ ਨਾਲ ਜੋ ਖੇਡਾਂ ਵਰਤੀਆਂ, ਆਓ ਸਰਵਣ ਕਰੀਏ। ਜਿਹੜੀ ਅੱਜ ਦੀ ਹੱਡ ਬੀਤੀ ਹੈ ਖਾਲਸਾ ਜੀ, ਉਹ ਇੱਕ ਗੁਰਮੁਖ ਪਿਆਰੇ ਨੇ ਕਰਾਉਣਾ ਕੀਤੀ ਹੈ। ਵਾਹਿਗੁਰੂ ਜੀ, ਉਹ ਕਹਿਣ ਲੱਗੇ ਕਿ ਸਾਡੀ ਕੱਲੀ ਕੱਲੀ ਧੀ ਸੀ ਤੇ ਉਹ ਅਸੀਂ ਬਾਹਰ ਚਲੇ ਗਏ ਸੀ, ਉਹ ਇੱਥੇ ਰਹਿੰਦੀ ਸੀ ਤੇ ਉਹਦਾ ਸਾਡਾ ਪਿਆਰ ਨਹੀਂ ਬਣਿਆ, ਕਿਉਂਕਿ ਅਸੀਂ ਬਾਹਰ ਰਹੇ ਸੀ, ਇੰਗਲੈਂਡ ਚਲੇ ਗਏ, ਅਸੀਂ ਛੇਤੀ ਪੱਕੇ ਨਹੀਂ ਹੋਏ, ਉੱਥੋਂ ਆ ਨਹੀਂ ਸਕੇ, ਪੈਸੇ ਦੇ ਕਰਕੇ ਸਭ ਕੁਝ ਛੱਡਿਆ। ਖਾਲਸਾ ਜੀ, ਕਾਹਦੀ ਜ਼ਿੰਦਗੀ ਹੈ? ਇੱਕੋ ਇੱਕ ਜ਼ਿੰਦਗੀ ਮਿਲੀ ਹੈ, ਕਿਸ ਵੇਲੇ ਇਹ ਖਤਮ ਹੋ ਜਾਣੀ। ਤੇ ਸਾਡੇ ਵਰਗੇ ਮੂਰਖ ਲੋਕ ਬਾਹਰ ਜਾ ਕੇ ਕਮਾਈਆਂ ਕਰਦੇ ਫਿਰਦੇ ਨੇ, ਨਾ ਬੱਚਿਆਂ ਨਾਲ ਪਿਆਰ ਬਣਦਾ, ਨਾ ਬੱਚਿਆਂ ਦੀ ਖੁਸ਼ੀ ਹਾਸਲ ਹੁੰਦੀ ਹੈ, ਨਾ ਬੱਚਿਆਂ ਦਾ ਮੋਹ ਪਿਆਰ ਬਣਦਾ ਮਾਂ ਪਿਓ ਦੇ ਨਾਲ। ਇਕੱਲਾ ਪੈਸਾ ਕਮਾਇਆ ਕਿਹੜੇ ਕੰਮ ਆਵੇਗਾ? ਕੀ ਪਤਾ ਕਿਹੜੇ ਵੇਲੇ ਜਾਨ ਨਿਕਲ ਜਾਣੀ ਹੈ। ਪੈਸੇ ਦੀ ਦੌੜ ਪਿੱਛੇ ਮੂਰਖ ਲੋਕ ਆਪਣੇ ਬੱਚਿਆਂ ਨੂੰ ਤਿਆਗ ਕੇ, ਛੱਡ ਕੇ ਬਾਹਰ ਤੁਰੇ ਫਿਰਦੇ ਨੇ। ਖਾਲਸਾ ਜੀ, ਜੇ ਸੰਤਾਨ ਦਾ ਦੁੱਖ ਹੀ ਨਹੀਂ, ਜਿਨ੍ਹਾਂ ਦੇ ਕੋਲ ਹੈ ਨਹੀਂ ਧੀ ਪੁੱਤ, ਉਹਨਾਂ ਨੂੰ ਪੁੱਛ ਕੇ ਵੇਖੋ ਬੱਚੇ ਕੌਣ ਹੁੰਦੇ ਆ।
ਬੱਚਿਆਂ ਦੀ ਕਮੀ ਘਾਟ ਕਿੰਨੀ ਹੁੰਦੀ ਹੈ ਤੇ ਜਿਨ੍ਹਾਂ ਨੂੰ ਮਹਾਰਾਜ ਪਰਮੇਸ਼ਰ ਨੇ ਦਿੱਤੇ ਨੇ, ਉਹ ਪੈਸੇ ਪਿੱਛੇ ਮਰੇ ਹੋਏ ਲੋਕ ਸਭ ਕੁਝ ਛੱਡ ਕੇ, ਧੀਆਂ ਪੁੱਤਰਾਂ ਨੂੰ ਛੱਡ ਕੇ ਤੇ ਬਾਹਰ ਪੈਸਾ ਕਮਾਉਂਦੇ ਫਿਰਦੇ ਨੇ। ਜੇ ਪਿੱਛੇ ਧੀ ਪੁੱਤ ਤੁਹਾਡੀ ਕੋਈ ਇੱਜ਼ਤ ਕਰਨ ਵਾਲਾ ਹੀ ਨਾ ਰਿਹਾ, ਜੇ ਕੋਈ ਧੀ ਪੁੱਤ ਤੁਹਾਨੂੰ ਮਾਂ ਪਿਓ ਕਹਿਣ ਵਾਲਾ ਹੀ ਨਾ ਰਿਹਾ, ਤੇ ਫਿਰ ਭਾਈ ਤੁਹਾਡਾ ਕਮਾਇਆ ਹੋਇਆ ਪੈਸਾ ਕਿਸ ਕਾਰਨ ਹੈ? ਸੋ ਖਾਲਸਾ ਜੀ, ਉਹ ਵੀਰ ਜੀ ਨੇ ਦੱਸਿਆ ਕਿ ਅਸੀਂ ਬਾਹਰ ਚਲੇ ਗਏ, ਅਸੀਂ 16-17 ਸਾਲਾਂ ਬਾਅਦ ਪੱਕੇ ਹੋ ਕੇ ਜਦੋਂ ਇੱਥੇ ਆਏ ਤੇ ਸਾਡੀ ਧੀ ਨੇ ਸਾਡੇ ਤੇ ਨਫ਼ਰਤ ਕਰਨੀ ਸ਼ੁਰੂ ਕਰ ਦਿੱਤੀ। ਸਾਡੇ ਨਾਲ ਇਹੋ ਜਿਹੇ ਹਾਲਾਤ ਹੋਏ ਖਾਲਸਾ ਜੀ। ਇੱਕ ਮੈਂ ਕਿਸੇ ਦੀ ਸ਼ਹੀਦੀ ਦੇਗ ਵੀ ਕਰਵਾਉਣਾ ਕੀਤੀ ਹੈ, ਜਿਨ੍ਹਾਂ ਨਾਲ ਕੋਈ ਇਹੋ ਦਾ ਹੋਇਆ ਸੀ, ਤੇ ਕੁਦਰਤੀ ਇੱਕ ਹੱਡਬੀਤੀ ਵੀ ਉਵੇਂ ਦੀ ਮੇਰੇ ਕੋਲ ਪਹੁੰਚੀ। ਉਹਨਾਂ ਨੇ ਕਿਹਾ ਕਿ ਜਿਹੜੀ ਬੱਚੀ ਸੀ ਸਾਡਾ ਤੇ ਇੱਕ ਬੇਟਾ ਸੀ, ਇਹ ਦੋਵੇਂ ਸਾਡੇ ਨਾਲ ਨਫ਼ਰਤ ਕਰਨ ਲੱਗੇ ਵੀ ਤੁਸੀਂ ਸਾਡੇ ਮਾਂ ਪਿਓ ਕਾਹਦੇ ਹੋ? ਲੋਕਾਂ ਦੇ ਮਾਂ ਪਿਓ ਤੇ ਸਾਨੂੰ ਆਪਣੇ ਬੱਚਿਆਂ ਨੂੰ ਨਾਲ ਰੱਖਦੇ ਆ ਤੇ ਮੋਹ ਕਰਦੇ ਆ, ਅਸੀਂ ਤਾਂ ਤੁਹਾਡੇ ਨਾਲ ਨਾਲ ਰਹੇ ਹਾਂ ਤੇ ਤੁਹਾਡੇ ਪੈਸੇ ਨੂੰ ਅਸੀਂ ਕੀ ਕਰੀਏ? ਐਵੇਂ ਕਰਨ ਦੇ ਬਾਵਜੂਦ ਜਿਹੜੀ ਬੱਚੀ ਸੀ ਖਾਲਸਾ ਜੀ, ਉਹਨੇ ਕੋਈ ਆਪਣੇ ਮਾਂ ਪਿਓ ਨਾਲ ਬਹੁਤਾ ਰੱਖਿਆ ਹੀ ਨਹੀਂ। ਉਹ ਇਕੱਲੀ ਰਹਿਣ ਲੱਗ ਪਈ, ਹੋਸਟਲ 'ਚ ਚਲੀ ਗਈ, ਉੱਥੇ ਪੜ੍ਹਨ ਲੱਗ ਪਈ, ਮਾਂ ਪਿਓ ਨੂੰ ਮਿਲਣਾ ਗਿਲਣਾ ਨਹੀਂ। ਜਿਹੜਾ ਪੁੱਤਰ ਸੀ ਉਵੇਂ ਐਵੇਂ ਉਹ ਵੀ ਇੱਦਾਂ ਦਾ ਹੋ ਗਿਆ, ਸੁਭਾਅ ਉਹਦਾ ਚਿੜਚਿੜਾ, ਨਾ ਉਹ ਮਾਂ ਨੂੰ ਬੁਲਾਵੇ ਨਾ ਪਿਓ ਨੂੰ ਬੁਲਾਵੇ। ਤੇ ਉਹ ਹੁਣ ਬੈਠੇ ਰੋਂਦੇ ਸੀ, ਕਹਿੰਦੇ ਅਸੀਂ ਰੋਂਦੇ ਰਹਿੰਦੇ ਸਾਂ ਵੀ ਇੰਨਾ ਪੈਸਾ ਕਮਾਇਆ, ਇੰਨਾ ਕੁਝ ਕੀਤਾ, ਕਾਹਦੇ ਵਾਸਤੇ? ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਕੀਤਾ ਸੀ, ਪਰ ਬੱਚਿਆਂ ਦੇ ਅੰਦਰ ਤਾਂ ਸਾਡਾ ਪਿਆਰ ਹੀ ਨਹੀਂ ਪੈਦਾ ਹੋਇਆ। ਪਿਆਰ ਕਿਵੇਂ ਪੈਦਾ ਹੋਵੇਗਾ? ਜਿਹੜੀਆਂ ਮਾਵਾਂ ਦੀ ਗੋਦ ਵਿੱਚ ਬੱਚੇ ਖੇਡਦੇ ਨੇ, ਪਿਆਰ ਉਹਨਾਂ ਨਾਲ ਪੈਦਾ ਹੁੰਦਾ ਹੈ। ਜਿਹੜੇ ਇੱਥੇ ਸਿੱਟ ਕੇ ਚਲੇ ਜਾਂਦੇ ਨੇ, ਉਹਨਾਂ ਨਾਲ ਕਾਹਦਾ ਪਿਆਰ ਪੈਦਾ ਹੋਵੇਗਾ? ਅਸੀਂ ਸਿਆਣੇ ਹਾਂ, ਸਭ ਜਾਣਦੇ ਹਾਂ ਖਾਲਸਾ ਜੀ। ਕਦੇ ਮੱਤ ਨਾਲ ਸੋਚ ਕੇ ਵੇਖੋ, ਜਿਹੜੇ ਬੱਚੇ ਨੂੰ ਕਦੇ ਤੁਸੀਂ ਹਿੱਕ ਨਾਲ ਹੀ ਨਹੀਂ ਲਾਇਆ, ਉਹਦਾ ਪ੍ਰੇਮ ਕਿਵੇਂ ਬਣ ਸਕਦਾ? ਜਿਵੇਂ ਖਾਲਸਾ ਜੀ ਬਾਹਰ ਦੇ ਲੋਕ ਨੇ, ਗੋਰੇ ਲੋਕ, ਉਹਨਾਂ ਦੇ ਵਿੱਚ ਵੇਖੋ 18 ਸਾਲਾਂ ਤੱਕ ਉਹ ਆਸਰਾ ਬਣੇ ਰਹਿੰਦੇ ਨੇ, ਉਹ ਤੋਂ ਬਾਅਦ ਕੌਣ ਤੇਰਾ ਮਾਂ ਤੇ ਕੌਣ ਤੇਰਾ ਪਿਓ। ਇਹੋ ਜਿਹਾ ਹਿਸਾਬ ਕਿਤਾਬ ਸਾਡੇ ਲੋਕਾਂ ਦਾ ਵੀ ਉੱਥੇ ਇਹੋ ਜਿਹਾ ਹੋ ਗਿਆ ਕਿ ਅਸੀਂ ਜੀ ਮਾਡਰਨ ਆ। ਮਾਡਰਨ ਕੀ ਕਰੋਗੇ ਜਦੋਂ ਲੱਤਾਂ ਗੋਡੇ ਖੜ੍ਹ ਜਾਣਗੇ, ਮੰਜੇ 'ਤੇ ਪੈ ਜਾਓਗੇ, ਉਦੋਂ ਕੋਈ ਤੁਹਾਨੂੰ ਸਾਂਭਣ ਵਾਲਾ ਨਹੀਂ ਰਹੇਗਾ ਤੇ ਕਾਹਦਾ ਫਾਇਦਾ, ਕਾਹਦਾ ਪੈਸਾ ਕਮਾਉਣਾ? ਉਹ ਹੁਣ ਵੀਰ ਕਹਿੰਦਾ ਕਿ ਅਸੀਂ ਹੱਥ ਮਾਰਦੇ ਹਾਂ ਮੱਥੇ ਨੂੰ ਵੀ ਸਾਰਾ ਕੁਝ ਗਵਾ ਲਿਆ, ਨਾ ਬੱਚਿਆਂ ਦਾ ਪ੍ਰੇਮ ਮਿਲਿਆ, ਨਾ ਬੱਚਿਆਂ ਦੇ ਹਿਰਦੇ ਵਿੱਚ ਸਾਡਾ ਪ੍ਰੇਮ ਬਣਿਆ। ਇਹਨੇ ਪੈਸੇ ਨੂੰ ਫੂਕਣਾ, ਅਸੀਂ ਕੀ ਕਰਾਂਗੇ ਪੈਸੇ ਦਾ ਜੇ ਬੱਚੇ ਹੀ ਨਾ ਬੋਲਦੇ ਹੋਣਗੇ। ਸੋ ਖਾਲਸਾ ਜੀ, ਉਹਨਾਂ ਨੇ ਕਿਹਾ ਕਿ ਸਾਨੂੰ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਤਾਨੇ ਬਾਰੇ ਪਤਾ ਲੱਗਾ, ਅਸੀਂ ਦੋਵਾਂ ਜੀਆਂ ਨੇ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਅਸਤਾਨੇ 'ਤੇ ਜਾ ਕੇ ਅਰਦਾਸ ਕਰਨੀ, ਸੇਵਾ ਕਰਨੀ ਕਿ ਮਹਾਰਾਜ ਕਿਰਪਾ ਕਰੋ ਵੀ ਸਾਡੇ ਬੱਚਿਆਂ ਦਾ ਸਾਡੇ ਨਾਲ ਪਿਆਰ ਬਣ ਜਾਵੇ। ਸੋ ਐਵੇਂ ਦੀ ਖੇਡ ਬਣੀ, ਕਹਿੰਦੇ ਅਸੀਂ ਬੜੇ ਫਿਰ ਮਹਾਰਾਜ ਦੀ ਕਿਰਪਾ ਸਦਕਾ ਸ਼ਰਧਾ ਰੱਖ ਕੇ ਮਨ ਵਿੱਚ ਪਾਠ ਕਰਨੇ ਸ਼ੁਰੂ ਕੀਤੇ। ਸਾਨੂੰ ਚੁਪਹਿਰਾ ਸਾਹਿਬ ਦਾ ਪਤਾ ਲੱਗਾ, ਅਸੀਂ ਚੁਪਹਿਰੇ ਕੱਟਣੇ ਸ਼ੁਰੂ ਕੀਤੇ, ਗੁਰੂ ਸਾਹਿਬ ਦੀ ਬੇਅੰਤ ਕਿਰਪਾ ਹੋਈ। ਸੋ ਕਹਿੰਦੇ ਵੀ ਜਦੋਂ ਅਸੀਂ ਚੁਪਹਿਰੇ ਜਿੱਦਾਂ ਜਿੱਦਾਂ ਕੱਟਦੇ ਗਏ, ਮਹਾਰਾਜ ਦੀ ਕਿਰਪਾ ਨਾਲ ਉਵੇਂ ਉਵੇਂ ਸਾਡੇ ਬੱਚੇ ਸਾਡੇ ਨੇੜੇ ਆਉਣ ਲੱਗ ਪਏ। ਕੁਦਰਤੀ ਪਤਾ ਨਹੀਂ ਕੀ ਉਹਨਾਂ ਨੂੰ ਹੋਇਆ, ਕੀ ਉਹਨਾਂ ਦੇ ਮਨ ਵਿੱਚ ਮਹਾਰਾਜ ਨੇ ਮਿਹਰ ਪਾਉਣਾ ਕੀਤੀ, ਕੀ ਕਿਰਪਾ ਕੀਤੀ ਉਹਨਾਂ 'ਤੇ, ਆਪਣੇ ਆਪ ਹੀ ਉਹਨਾਂ ਦਾ ਸਾਡੇ ਨਾਲ ਪ੍ਰੇਮ ਬਣ ਗਿਆ। ਗੁਰੂ ਸਾਹਿਬ ਦੀ ਕਿਰਪਾ ਸਦਕਾ ਆਪਣੇ ਆਪ ਉਹਨਾਂ ਦਾ ਮੋਹ ਸਾਡੇ ਨਾਲ ਪੈਣ ਲੱਗਾ, ਸਾਨੂੰ ਵੀ, ਮੈਨੂੰ ਵੀ ਬਣਾਉਣ ਲੱਗੀ ਮੇਰੀ ਬੱਚੀ, ਮੇਰੀ ਘਰ ਵਾਲੀ ਨੂੰ ਵੀ, ਮੇਰਾ ਬੱਚਾ ਵੀ ਘਰ ਆਉਣ ਲੱਗ ਪਿਆ, ਸਾਨੂੰ ਚੰਗੀ ਤਰ੍ਹਾਂ ਪਿਆਰ ਨਾਲ ਮਿਲਣ ਲੱਗ ਪਏ। ਵਾਹਿਗੁਰੂ ਜਾਣੇ ਉਹਨਾਂ ਦੇ ਹਿਰਦੇ ਵਿੱਚ ਕੀ ਵਸਿਆ, ਕੀ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਕਿਵੇਂ ਉਹਨਾਂ ਦੇ ਮਨ ਵਿੱਚ ਸਾਡੇ ਪ੍ਰਤੀ ਪਿਆਰ ਜਾਗਿਆ। ਸੋ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਸਾਡੇ ਬੱਚੇ ਸਾਨੂੰ ਬੁਲਾਉਣ ਲੱਗ ਪਏ। ਪਰ ਇਹ ਜਿਹੜੀ ਸਾਰੀ ਖੇਡ ਸੀ, ਇਹ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਬੈਠ ਕੇ ਕੀਤੇ ਹੋਏ ਚੁਪਹਿਰਿਆਂ ਦੀ ਸ਼ਕਤੀ ਸੀ। ਇਹ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਵਿੱਚ ਬੈਠ ਕੇ ਸੰਗਤੀ ਰੂਪ ਵਿੱਚ ਬੈਠ ਕੇ ਪੜ੍ਹੀ ਹੋਈ ਬਾਣੀ ਦੀ ਸ਼ਕਤੀ ਸੀ ਕਿ ਸਾਨੂੰ ਨਹੀਂ ਸੀ ਲੱਗਦਾ ਸਾਡੇ ਬੱਚੇ ਕਦੇ ਸਾਨੂੰ ਬੁਲਾਉਣਗੇ। ਸਾਨੂੰ ਇਹ ਫਿਕਰ ਪੈ ਗਈ ਸੀ ਕਿ ਬੁੱਢੇ ਵਾਰੇ ਅਸੀਂ ਜਿਨ੍ਹਾਂ ਦਾ ਸਹਾਰਾ ਆਸਰਾ ਤੱਕਣਾ ਸੀ, ਉਹਨਾਂ ਨੇ ਸਾਨੂੰ ਦੁਤਕਾਰ ਦਿੱਤਾ, ਛੱਡ ਦਿੱਤਾ। ਸੋ ਮਹਾਰਾਜ ਦੀ ਐਸੀ ਕਿਰਪਾ ਹੋਈ, ਆਪਣੇ ਆਪ ਦੋਵੇਂ ਮੇਰੇ ਧੀ ਤੇ ਪੁੱਤ ਦੋਵੇਂ ਸਾਨੂੰ ਬੁਲਾਉਣ ਲੱਗ ਪਏ, ਸਾਡੀ ਇੱਜ਼ਤ ਮਾਣ ਕਰਨ ਲੱਗ ਪਏ। ਇਹ ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸਾਡੇ ਤੇ ਵਰਤੀ। ਉਹ ਵੀਰ ਕਹਿੰਦਾ ਇੱਥੇ ਬਸ ਨਹੀਂ, ਬੱਚਿਆਂ ਦੇ ਕਰਕੇ ਸਾਡੇ ਨਾਲ ਸਾਡੇ ਸਾਰੇ ਰਿਸ਼ਤੇਦਾਰ ਨਫ਼ਰਤ ਕਰਦੇ ਸੀ, ਸਾਡੇ ਘਰ ਦੇ ਸਾਡੇ ਨਾਲ ਨਫ਼ਰਤ ਕਰਦੇ ਸੀ। ਅਸੀਂ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਦਰ ਨਹੀਂ ਛੱਡਿਆ। ਮਹਾਰਾਜ ਦੀ ਐਸੀ ਕਿਰਪਾ ਹੋਈ, ਸਾਰੇ ਸਾਡੇ ਨਾਲ ਪਿਆਰ ਨਾਲ ਰਹਿਣ ਲੱਗ ਪਏ। ਗੁਰੂ ਸਾਹਿਬ ਦੀ ਕਿਰਪਾ ਸਦਕਾ ਜਿਹੜਾ ਅਸੀਂ ਪਿੰਡ ਛੱਡ ਕੇ ਗਏ ਸਾਂ, ਜਦੋਂ ਵਾਪਸ ਆਏ ਉੱਥੋਂ ਤੇ ਖਾਲਸਾ ਜੀ ਸਾਰੇ ਹੋਰ ਨਜ਼ਰਾਂ ਨਾਲ ਦੇਖਦੇ ਸੀ। ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ ਤੇ ਸਾਰਿਆਂ ਨਾਲ ਸਾਡਾ ਪ੍ਰੇਮ ਬਣਿਆ। ਹੁਣ ਖੁਸ਼ੀ-ਖੁਸ਼ੀ ਰਹਿੰਦੇ ਆ, ਸਾਡੇ ਬੱਚੇ ਵੀ ਸਾਡੇ ਕੋਲ ਰਹਿੰਦੇ ਨੇ, ਸਾਡੀ ਕੇਅਰ ਕਰਦੇ ਨੇ, ਸਾਡਾ ਇੱਜ਼ਤ ਮਾਣ ਕਰਦੇ ਨੇ ਤੇ ਸਾਨੂੰ ਹਰ ਪ੍ਰਕਾਰ ਦਾ, ਜੇ ਕਿਤੇ ਮੈਂ ਢਿੱਲਾ ਮੱਠਾ ਹੁੰਦਾ ਮੇਰਾ ਪੁੱਤ ਮੈਨੂੰ ਲੈ ਕੇ ਜਾਂਦਾ ਹੈ ਤੇ ਮੇਰੀ ਘਰ ਵਾਲੀ ਕਿਤੇ ਢਿੱਲੀ ਮੱਠੀ ਹੁੰਦੀ ਆ ਤੇ ਸਾਨੂੰ ਸਾਡੇ ਬੱਚੇ ਲੈ ਕੇ ਜਾਂਦੇ ਨੇ। ਗੁਰੂ ਸਾਹਿਬ ਦੀ ਕਿਰਪਾ ਸਦਕਾ ਮਹਾਰਾਜ ਦੀ ਮਿਹਰ ਹੋਈ, ਸਾਡਾ ਪਰਿਵਾਰ ਫਿਰ ਤੋਂ ਜੁੜ ਗਿਆ। ਸੋ ਖਾਲਸਾ ਜੀ, ਇਹ ਸੀ ਹੱਡ ਬੀਤੀ ਹੈ ਤਾਂ ਬਿਲਕੁਲ ਛੋਟੀ ਜੀ, ਪਰ ਇਹ ਜ਼ਿੰਦਗੀ ਦੀ ਸੱਚਾਈ ਹੈ ਵੀ ਭਾਈ ਆਪਣੇ ਬੱਚਿਆਂ ਨੂੰ ਕਦੇ ਨਾ ਤਿਆਗੋ, ਇਕੱਲੇ ਪੈਸੇ ਨੂੰ ਕਦੇ ਮੁੱਖ ਨਾ ਰੱਖੋ। ਜੇ ਤੁਸੀਂ ਪੈਸੇ ਨੂੰ ਮੁੱਖ ਰੱਖੋਗੇ ਤਾਂ ਸਾਰੇ ਜੀਵਨ ਦੀਆਂ ਖੁਸ਼ੀਆਂ ਖਤਮ ਹੋ ਜਾਣਗੀਆਂ। ਆਪਣੇ ਬੱਚਿਆਂ ਨੂੰ ਸਹੀ ਸੇਧ ਨਹੀਂ ਤੁਸੀਂ ਦੇ ਸਕਦੇ। ਜਿਹੜੇ ਬੱਚੇ ਫਿਰ ਤੁਹਾਡੇ ਆਖੇ ਨਹੀਂ ਲੱਗਣਗੇ, ਤੁਹਾਡੇ ਕਹਿਣੇ ਵਿੱਚ ਨਹੀਂ ਰਹਿਣਗੇ, ਉਹਨਾਂ ਲਈ ਕਮਾਇਆ ਹੋਇਆ ਪੈਸਾ ਕੀ ਕਰੇਗਾ? ਸੋ ਖਾਲਸਾ ਜੀ, ਇਹ ਸੀ ਹੱਡ ਬੀਤੀ। ਹੁਣ ਕੁਝ ਜ਼ਰੂਰੀ ਗੱਲਾਂ ਨੇ ਜਿਹੜੀਆਂ ਮੈਂ ਕਰਨੀਆਂ ਖਾਲਸਾ ਜੀ। ਜਿਵੇਂ ਮੈਂ ਆਪਣਾ ਨੰਬਰ ਦਿੱਤਾ ਹੋਇਆ ਤੇ ਮੈਨੂੰ ਬਹੁਤ ਸਾਰੇ ਜਿਹੜੇ ਵੀਰ ਨੇ, ਵੀਰ ਭੈਣਾਂ ਮੈਸੇਜ ਕਰਦੇ ਖਾਲਸਾ ਜੀ, 500, 600, 800 ਦੇ ਕਰੀਬ ਮੈਨੂੰ ਮੈਸੇਜ ਆਉਂਦੇ ਨੇ ਤੇ ਮੈਂ ਇਕੱਲਾ ਉਹਨਾਂ ਦਾ ਕਿਵੇਂ ਰਿਪਲਾਈ ਕਰ ਸਕਦਾ। ਤੇ ਦੂਸਰੀ ਬੇਨਤੀ ਭਾਈ ਇਹ ਹੈ ਕਿ ਜਿਨ੍ਹਾਂ ਦੀਆਂ ਅਰਦਾਸਾਂ ਮੇਰੇ ਕੋਲ ਆਈਆਂ ਮੈਂ ਕਾਪੀ 'ਤੇ ਲਿਖ ਲੈਂਦਾ, ਤੁਸੀਂ ਕਾਪੀ 'ਤੇ ਲਿਖ ਕੇ ਆਪਣਾ ਨਾਂ, ਆਪਣੀ ਅਰਦਾਸ ਬੇਨਤੀ ਲਿਖ ਕੇ ਭੇਜਿਆ ਕਰੋ, ਮੈਂ ਅਰਦਾਸ ਕਰਵਾ ਦਿਆ ਕਰਾਂਗਾ। ਹੁਣ ਕਈਆਂ ਦੀਆਂ ਅਰਦਾਸਾਂ ਹੋ ਗਈਆਂ ਨੇ, ਕਿਉਂਕਿ 700, 800 ਬੰਦੇ ਦਾ ਮੈਸੇਜ ਆਉਣਾ ਕੋਈ ਖਾਲਸਾ ਜੀ ਛੋਟੀ ਮੋਟੀ ਗੱਲ ਨਹੀਂ ਹੁੰਦੀ, ਉਹਨਾਂ ਸਾਰਿਆਂ ਦਾ ਰਿਪਲਾਈ ਕਰਨਾ ਕੋਈ ਛੋਟੀ ਮੋਟੀ ਗੱਲ ਨਹੀਂ। ਮੈਂ ਖੁਦ ਠੀਕ ਨਹੀਂ ਰਹਿੰਦਾ, ਫਿਰ ਦੂਸਰੀ ਗੱਲ ਘਰ ਦੇ ਕਾਰਜ ਹੁੰਦੇ ਨੇ ਤੇ ਹੋਰ ਵੀ ਕਈ ਜਿਹੜੀਆਂ ਸੰਗਤਾਂ ਦੇ ਦਸਵੰਧ ਆਉਂਦੇ, ਉਹਨਾਂ ਵਾਸਤੇ ਸੇਵਾ ਦੇ ਕਾਰਜ ਜਿਹੜੇ ਕਰਨੇ ਹੁੰਦੇ ਉਹ ਵੀ ਕਰਨੇ ਹੁੰਦੇ ਆ, ਫਿਰ ਇੰਨੇ ਵਿੱਚ ਰਿਪਲਾਈ ਨਹੀਂ ਹੁੰਦਾ। ਭਾਈ ਕਈ ਲੋਕ ਮੈਨੂੰ ਇੰਨਾ ਕੁ ਫੋਨ ਕਰਦੇ ਨੇ WhatsApp 'ਤੇ, ਮੈਂ ਵਾਰ-ਵਾਰ ਕਹਿੰਦਾ ਕਿ ਮੈਨੂੰ ਮੈਸੇਜ ਕਰੋ, ਮੈਂ ਜਦੋਂ ਦੇਖਾਂਗਾ ਉਦੋਂ ਰਿਪਲਾਈ ਕਰਾਂਗਾ। ਬਾਕੀ ਭਾਈ ਜਿਨ੍ਹਾਂ ਦੀਆਂ ਮੈਂ ਅਰਦਾਸਾਂ ਮੈਨੂੰ ਆਈਆਂ ਸੀ ਉਹ ਇੱਕ ਇੱਕ ਵਾਰ ਮੈਨੂੰ ਮੈਸੇਜ ਕਰ ਦਿਓ, ਜਿਨ੍ਹਾਂ ਦੀਆਂ ਅਰਦਾਸਾਂ ਨਹੀਂ ਹੋਈਆਂ ਮੈਂ ਕਰਵਾ ਦੇਵਾਂਗਾ, ਕਿਉਂਕਿ ਇੰਨੇ ਮੈਸੇਜਾਂ ਦੇ ਵਿੱਚੋਂ ਮੈਸੇਜ ਇੱਕ ਇੱਕ ਦਾ ਲੱਭਣਾ ਬੜਾ ਔਖਾ ਹੁੰਦਾ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ। ਸੋ ਖਾਲਸਾ ਜੀ, ਦੂਸਰੀ ਗੱਲ ਜਿਹੜੀ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਸਦਕਾ ਆਪ ਜੀ ਨਾਲ ਸਾਂਝੀ ਕਰਨੀ ਹੈ, ਕਿ ਭਾਈ ਮੇਰਾ ਇਹੋ ਚੈਨਲ ਹੈ Jeewanjaach, ਇਕੱਲਾ ਚੈਨਲ ਮੇਰਾ ਇਹੀ ਹੈ ਤੇ ਗੁਰੂ ਸਾਹਿਬ ਦੀ ਕਿਰਪਾ, ਕੋਈ ਮਾਣ ਵਡਿਆਈ ਨਹੀਂ, ਮਹਾਰਾਜ ਦੀ ਦਇਆ ਸਦਕਾ ਸਭ ਤੋਂ ਪਹਿਲਾਂ ਹੱਡ ਬੀਤੀ ਮੈਂ ਇਸ ਚੈਨਲ 'ਤੇ ਪਾਉਂਦਾ ਹਾਂ। ਬਾਕੀ ਹੋਰ ਵੀਰ ਭੈਣਾਂ ਕਈ ਮੇਰੇ ਚੈਨਲ ਦੀਆਂ ਵੀਡੀਓ ਚੱਕ ਕੇ ਬੋਲਦੇ ਨੇ, ਕਾਪੀ ਕਰਕੇ ਬੋਲਦੇ ਨੇ, ਮੈਨੂੰ ਉਹਨਾਂ ਪ੍ਰਥਾਏ ਕੋਈ ਦਿੱਕਤ ਪਰੇਸ਼ਾਨੀ ਨਹੀਂ। ਮੇਰਾ ਇੱਕ ਵਾਰ ਚੈਨਲ ਬੰਦ ਹੋ ਚੁੱਕਾ, ਗੁਰੂ ਸਾਹਿਬ ਦੀ ਕਿਰਪਾ ਨਾਲ, ਸ਼ਹੀਦਾਂ ਫੌਜਾਂ ਦੀ ਕਿਰਪਾ ਨਾਲ, ਸੰਗਤਾਂ ਦੇ ਪਿਆਰ ਨਾਲ ਦੁਬਾਰਾ ਚੱਲਿਆ। ਸੋ ਖਾਲਸਾ ਜੀ, ਮੈਨੂੰ ਕਿਸੇ ਪ੍ਰਕਾਰ ਦੀ ਕਿਸੇ ਨਾਲ ਦਿੱਕਤ ਪਰੇਸ਼ਾਨੀ ਨਹੀਂ, ਜੀ ਸਦਕੇ ਵੀਡੀਓ ਪਾਓ। ਪਰ ਮੈਨੂੰ ਇੱਕ ਗੱਲ ਦਾ ਫਿਕਰ ਹੈ ਕਿ ਜਿਵੇਂ ਜਿਨ੍ਹਾਂ ਸਿੰਘਾਂ ਦੀਆਂ ਮੈਂ ਅਰਦਾਸਾਂ ਕਰਵਾਉਂਦਾ ਹਾਂ, ਸ਼ਹੀਦੀ ਦੇਗਾਂ ਦੀਆਂ ਅਰਦਾਸਾਂ, ਕਿ ਮੈਨੂੰ ਨਹੀਂ ਪਤਾ ਦੂਸਰੇ ਪੇਜਾਂ 'ਤੇ ਮੇਰੀ ਇਹ ਵੀਡੀਓ ਬੋਲਣ ਵਾਲੇ ਕਾਪੀ ਕਰਕੇ ਉਹ ਵੀ ਲੋਕਾਂ ਨੂੰ ਕਹਿੰਦੇ ਹੁਣ ਅਸੀਂ ਕਰਵਾ ਦੇਵਾਂਗੇ ਸ਼ਹੀਦੀ ਦੇਗਾਂ। ਤੇ ਜਿਵੇਂ ਖਾਲਸਾ ਜੀ ਮੈਂ ਸੇਵਾ ਕਰਦਾ ਹਾਂ ਗਰੀਬ ਸਿੱਖਾਂ ਦੀਆਂ, ਗੁਰੂ ਘਰਾਂ ਦੇ ਸਥਾਨਾਂ ਦੀਆਂ ਜਾਂ ਜਿੱਥੇ ਲੋੜ ਹੁੰਦੀ ਹੈ, ਉਸ ਵਾਸਤੇ ਜਿਹੜੀ ਸੰਗਤ ਮੈਨੂੰ ਦਸਵੰਧ ਭੇਜਦੀ ਹੈ, ਮੈਨੂੰ ਇਸ ਗੱਲ ਦਾ ਫਿਕਰ ਹੈ ਕਿ ਕਿਤੇ ਮੇਰੀਆਂ ਕਾਪੀ ਕਰਨ ਵਾਲੀਆਂ ਵੀਡੀਓ ਜਿਹੜੇ ਪਾਉਂਦੇ ਨੇ ਉਹ ਵੀ ਇੱਦਾਂ ਨਾ ਬੋਲਦੇ ਹੋਣ, ਕਿਉਂਕਿ ਸੰਗਤ ਸੂਝਵਾਨ ਬਣੇ। ਮੈਂ ਨਹੀਂ ਚਾਹੁੰਦਾ ਕਿ ਕਿਸੇ ਹੋਰ ਦੀ ਗਲਤੀ ਕਰਕੇ ਕੋਈ ਮੈਨੂੰ ਟਾਰਗੇਟ ਕਰੇ ਜਾਂ ਮੈਨੂੰ ਕਵੇ। ਮੈਂ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ ਗੁਪਤ ਸੇਵਾ ਹਰ ਇੱਕ ਬੰਦੇ ਦੀ ਕਰਦਾ, ਨਾ ਮੈਂ ਕੋਈ ਵੀਡੀਓ ਬਣਾਉਂਦਾ, ਨਾ ਮੈਂ ਉੱਥੇ ਜਾ ਕੇ ਕਿਸੇ ਨਾਲ ਕੋਈ ਗੱਲ ਕਰਾਉਂਦਾ, ਜਿੱਥੇ ਲੋੜ ਹੁੰਦੀ ਆ ਉੱਥੇ ਮਾਇਆ ਦੇ ਆਉਂਦਾ। ਸੋ ਗੁਰਮੁਖ ਪਿਆਰਿਓ, ਭਾਈ ਜਿਹੜੇ ਲੋਕ ਵੀਡੀਓ ਹੋਰ ਵੀ ਬਣਾਉਂਦੇ ਨੇ, ਉਹਨਾਂ ਦੇ ਹੱਥ ਬੰਨ੍ਹ ਕੇ ਉਹਨਾਂ ਨੂੰ ਬੇਨਤੀ ਹੈ ਕਿ ਭਾਈ ਜੇ ਕਿਸੇ ਨਾਲ ਕੋਈ ਸੇਵਾ ਕਾਰਜ ਕਰਾਉਣੀ ਹੈ ਤੇ ਭਾਈ ਉਹਦੀ ਪੜਤਾਲ ਕਰਕੇ ਤੁਸੀਂ ਉਹਨੂੰ ਮਾਇਆ ਭੇਜਿਓ, ਕਿਉਂਕਿ ਮੈਂ ਕਿਸੇ ਦੀ ਗਰੰਟੀ ਨਹੀਂ ਲੈਂਦਾ, ਮੈਨੂੰ ਸਿਰਫ ਆਪਣੇ ਪੇਜ ਨਾਲ। ਜੇ ਇਸ ਚੈਨਲ ਤੋਂ ਕੋਈ ਗਲਤੀ ਹੁੰਦੀ ਹੈ ਤੇ ਤੁਸੀਂ ਮੈਨੂੰ ਕਹਿ ਸਕਦੇ ਹੋ, ਮੈਂ ਉਹਦਾ ਦੇਣਦਾਰ ਹਾਂ। ਪਰ ਜੇ ਹੋਰ ਚੈਨਲਾਂ 'ਤੇ ਕੋਈ ਤੁਹਾਨੂੰ ਭਰਮਾਉਂਦਾ ਹੈ ਕਿਸੇ ਪ੍ਰਕਾਰ ਕੋਈ ਵੀਡੀਓ ਦੇ ਵਿੱਚ ਸ਼ਹੀਦੀ ਦੇਗ ਕਰਾਉਣ ਬਾਰੇ ਜਾਂ ਦਸਵੰਧ ਦੀ ਸੇਵਾ ਮੰਗਣ ਬਾਰੇ, ਉਹਦੇ ਬਾਰੇ ਮੈਂ ਕੁਛ ਨਹੀਂ ਕਿਸੇ ਨੂੰ ਕਹਿ ਸਕਦਾ, ਕਿਉਂਕਿ ਮੈਂ ਕਿਸੇ ਨੂੰ ਨਹੀਂ ਜਾਣਦਾ। ਸਿਰਫ ਮੇਰਾ ਪੇਜ ਆ, ਮੈਂ ਇਹ 'ਤੇ ਆਪਣਾ ਕੰਮ ਕਰਦਾ ਹਾਂ, ਇੱਕੋ ਹੀ ਪੇਜ ਆ ਮੇਰਾ। ਇੱਕ ਹੋਰ ਪੇਜ ਹੈ ਖਾਲਸਾ ਜੀ, ਉਹ ਅਜੇ ਬਹੁਤਾ ਚੱਲਿਆ ਨਹੀਂ, ਉਹਦੇ ਵਿੱਚ ਮੈਂ ਸਿੱਖ ਇਤਿਹਾਸ ਦੀਆਂ ਸਾਖੀਆਂ ਪਾਉਣੀਆਂ ਸ਼ੁਰੂ ਕੀਤੀਆਂ ਸੀ। ਉਹਦੇ ਵਿੱਚ ਹੱਡ ਬੀਤੀਆਂ ਨਹੀਂ ਪਾਉਣੀਆਂ, ਉਹਦੇ ਵਿੱਚ ਗੁਰੂ ਸਾਹਿਬ ਦੀਆਂ ਹੱਡ ਬੀਤੀਆਂ ਜਾਂ ਗੁਰੂ ਸਾਹਿਬ ਦੀਆਂ ਸਾਖੀਆਂ ਉਹ ਆਪਾਂ ਉਹ 'ਚ ਪਾਵਾਂਗੇ। ਪਰ ਉਹ ਚੈਨਲ ਮੈਂ ਜ਼ਿਆਦਾ ਪ੍ਰਮੋਟ ਨਹੀਂ ਕੀਤਾ, ਸਿਰਫ ਇਹੋ ਚੈਨਲ ਰੱਖਿਆ, ਕਿਉਂਕਿ ਦੋਵਾਂ ਚੈਨਲਾਂ 'ਤੇ ਕੰਮ ਨਹੀਂ ਹੁੰਦਾ। ਸੋ ਗੁਰੂ ਸਾਹਿਬ ਦੀ ਕਿਰਪਾ ਸਦਕਾ ਮੇਰੀ ਬੇਨਤੀ ਹੈ ਭਾਈ ਬਾਹਰ ਬੈਠਿਆਂ ਸੰਗਤਾਂ ਨੂੰ, ਜਿਹੜੇ ਕਿ ਸ਼ਹੀਦੀ ਦੇਗ ਦੀ ਰਸਦ ਦੀ ਸੇਵਾ ਭੇਜਦੇ ਨੇ ਜਾਂ ਦਸਵੰਧ ਦੀ ਸੇਵਾ ਭੇਜਦੇ ਨੇ, ਉਹ ਭਾਈ ਮੇਰਾ ਬਲਜਿੰਦਰ ਸਿੰਘ ਨਾਮ ਹੈ, Jeewanjaach ਮੇਰਾ ਪੇਜ ਹੈ, ਇਹ ਤੋਂ ਇਲਾਵਾ ਹੋਰ ਮੇਰਾ ਕੋਈ ਚੈਨਲ ਨਹੀਂ ਹੈ। ਭਾਈ ਜਿਹਨੇ ਮੇਰੇ ਨਾਲ ਗੱਲ ਕਰਨੀ ਹੈ, ਮੇਰਾ ਨੰਬਰ ਹੈ 8289945135। ਹੋਰ ਮੇਰਾ ਕੋਈ ਨੰਬਰ ਨਹੀਂ, ਹੋਰ ਮੇਰਾ ਕਿਸੇ ਨਾਲ ਕਿਸੇ ਪ੍ਰਕਾਰ ਦਾ ਕੋਈ ਲਿੰਕ ਨਹੀਂ। ਭਾਈ ਜੇ ਕੋਈ ਕੱਲ੍ਹ ਨੂੰ ਤੁਹਾਡੇ ਨਾਲ ਕੋਈ ਗੱਲ ਹੁੰਦੀ ਹੈ, ਉਹਦਾ ਮੈਂ ਕੋਈ ਦੇਣਦਾਰ ਨਹੀਂ, ਕਿਉਂਕਿ ਕਈ ਮੈਨੂੰ ਮੈਸੇਜ ਆਉਂਦੇ ਨੇ ਜਿਹੜੇ ਮੈਨੂੰ ਕਹਿੰਦੇ ਨੇ ਅਸੀਂ ਫਲਾਣੇ ਨੂੰ ਜੀ ਇੰਨੇ ਨੰਬਰ 'ਤੇ ਆਹ ਪੈਸੇ ਭੇਜੇ ਸੀ, ਇਹ ਤੁਹਾਡਾ ਨੰਬਰ ਹੈ। ਵਾਹਿਗੁਰੂ ਜੀ, ਮੇਰਾ ਕੋਈ ਨੰਬਰ ਨਹੀਂ ਹੈ, ਮੈਂ ਕਿਸੇ ਕੋਲੋਂ ਮਾਇਆ ਨਹੀਂ ਮੰਗਦਾ। ਮੈਂ ਸਿਰਫ ਸ਼ਹੀਦੀ ਦੇਗ ਕਰਵਾਉਂਦਾ ਹਾਂ ਅਤੇ 650 ਰੁਪਏ ਦੀ ਮੰਗ ਕਰਦਾ ਹਾਂ ਜਿਹਦੀ ਰਸਦ ਆਉਂਦੀ ਹੈ। ਇਹ ਤੋਂ ਇਲਾਵਾ ਕਿਸੇ ਕੋਲੋਂ ਪੈਸੇ ਨਹੀਂ ਮੰਗਦਾ। ਹਾਂ, ਜਿਹੜੇ ਮੇਰੇ ਗੁਰਮੁਖ ਪਿਆਰੇ ਜਿਹੜੇ ਕਹਿੰਦੇ ਨੇ ਅਸੀਂ ਦਸਵੰਧ ਦੀ ਸੇਵਾ ਆਪਣੇ ਆਪ ਭੇਜਣੀ ਹੈ, ਉਹਨਾਂ ਨੂੰ ਮੈਂ ਕਹਿ ਦਿੰਦਾ ਕਿ ਭੇਜ ਦਿਓ, ਮੈਂ ਕਿਸੇ ਕਾਰਜ ਵਿੱਚ ਲਾ ਦੇਵਾਂਗਾ, ਕਿਉਂਕਿ ਕਾਰਜ ਖਾਲਸਾ ਜੀ ਬਹੁਤ ਨੇ।
ਗਰੀਬ ਗੁਰਬਿਆਂ ਦੀ ਲੋੜ ਬਹੁਤ, ਉਹਨਾਂ ਦੀ ਜ਼ਰੂਰਤਮੰਦ ਪੂਰੀਆਂ ਕਰਨ ਵਾਸਤੇ ਬਹੁਤ ਲੋੜ ਹੈ, ਉਹਨਾਂ ਨੂੰ ਮੈਂ ਕਹਿ ਦਿੰਦਾ। ਹੋਰ ਅਦਰਵਾਈਜ਼ ਕਿਸੇ ਨੂੰ ਮੈਂ ਕੁਛ ਨਹੀਂ ਕਹਿੰਦਾ। ਭਾਈ ਜਿਹਦੀ ਕੋਈ ਦਸਵੰਧ ਦੀ ਸੇਵਾ ਗਲਤ ਰਾਹ ਜਾਂਦੀ, ਉਹਦਾ ਮੈਂ ਜ਼ਿੰਮੇਵਾਰ ਨਹੀਂ। ਆਪਣਾ ਤੁਸੀਂ ਆਪ ਵੇਖ ਕੇ ਕਿਸੇ ਨੂੰ ਪੈਸੇ ਪਾਓ। ਸੋ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੋਧ ਸਿੰਘ ਸਾਹਿਬ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਸਵਾਮੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਮਾਤਾ ਜੀ ਮਾਤਾ ਸਾਹਿਬ ਦੇਵਾ ਕੌਰ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਆਪਣੇ ਚਰਨਾਂ ਕਮਲਾਂ ਨਾਲ ਜੋੜਨ, ਅੰਮ੍ਰਿਤ ਵੇਲਾ ਬਖਸ਼ਣ, ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ਣ, ਬਾਣੀ ਦੇ ਜਾਪ ਅਭਿਆਸ ਬਖਸ਼ਣ। ਸਤਿਗੁਰ ਸਾਰਿਆਂ ਦਾ ਭਲਾ ਕਰਨ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।